ਕਿੰਨਾ ਲੰਬਾ ਸਮਾਂ ਤੁਸੀਂ ਜੇਲ੍ਹ ਕੱਟੀ ਆ ਸਿੱਖ ਕੌਮ ਦੇ ਸੰਘਰਸ਼ ਲਈ?
ਸੱਤ ਸਾਲ ਤਾਂ ਲਗਾਤਾਰ ਮੈਂ ਤਿਹਾੜ ਜੇਲ੍ਹ 'ਚ ਰਿਹਾ ਹੈਗਾ।
ਹੂੰ
ਉਸ ਤੋਂ ਪਹਿਲਾਂ ਪੰਜਾਬ ਦੀਆਂ ਅਲੱਗ-ਅਲੱਗ ਜੇਲ੍ਹਾਂ 'ਚ ਕਿਸੇ 'ਚ ਦੋ ਸਾਲ, ਕਿਸੇ 'ਚ ਸਾਲ, ਕਿਸੇ 'ਚ ਦੋ ਸਾਲ ਐ। ਮੇਰੇ 'ਤੇ ਧਾਰਾਵਾਂ ਇੱਕ ਸੌ ਇੱਕੀ ਦੇਸ਼ ਧਰੋਹ ਦੀਆਂ, ਐਕਸਪਲੋਸਿਵ ਐਕਟ ਅਤੇ ਅਨਲਾਫੁਲ ਐਕਟੀਵਿਟੀ।
ਹੂੰ ਤੁਸੀਂ ਜ਼ਿਕਰ ਕੀਤਾ ਸੀਗਾ ਆਫ the camera, ਮੈਂ ਲੰਮਾ ਸਮਾਂ ਸੱਤ ਸਾਲ ਭਾਈ ਜਗਤਾਰ ਸਿੰਘ ਹਵਾਰਾ ਨਾਲ ਕੱਟੇ ਸੀਗੇ ਅੰਦਰ।
ਸੋ ਇਹੀ ਗੱਲਾਂ ਦੇ ਵਿਚਾਰਾਂ ਹੁੰਦੀ ਸੀਗੀਆਂ ਜਦੋਂ ਅਸੀਂ ਤਿਹਾੜ ਦੇ ਜੇਲ੍ਹ ਦੇ ਵਿੱਚ ਸੀਗੇ। ਸੋ ਮੈਨੂੰ ਸੋ ਮਾਹੌਲ ਕਰਦੇ ਹੁੰਦੇ ਸੀ, ਬਾਹਰ ਜਦੋਂ ਜਾਓਗੇ ਯਾਰ ਤੁਸੀਂ ਆਪਣੇ ਸਿੰਘਾਂ ਨੂੰ ਲਾਮਬੰਦ ਕਰੋ ਅਤੇ ਲਾਮਬੰਦ ਕਰਕੇ ਸਾਡਾ ਵੀ ਕੋਈ ਨਾ ਕੋਈ ਰਿਹਾਈ ਦਾ ਹੈ ਨਾ ਕੁਛ ਕਰੋ ਵੀ ਤਾਂ ਕਿ ਪਰੋਲੇ ਸ਼ੁਰੂ ਹੋ ਜਾਵੇ। ਤਿੰਨ ਤਿੰਨ ਮਹੀਨੇ, ਦੋ ਤਿੰਨ ਟਰਨਾਂ ਇਕੱਠੇ ਰਹੇ ਹਾਂ ਅਸੀਂ।
ਹੂੰ
ਅਤੇ ਜਦੋਂ ਉਹਨਾਂ ਦੇ ਆਪਣਾ ਪੀੜ ਹੋਣੀ ਸ਼ੁਰੂ ਹੋਈ ਹੈ ਲੱਕ ਦੇ ਵਿੱਚ, ਉਦੋਂ ਵੀ ਮੈਂ ਨਾਲੇ ਸੀਗਾ।
ਹੂੰ ਕਿ ਨਸ਼ਾ ਬੜਾ ਧੜਾ ਧੜ ਵਿਕਦਾ, ਮੋਬਾਈਲ ਫੋਨਾਂ ਤੇ ਅੰਦਰ ਜਾਣੇ ਤੇ ਆਮ ਗੱਲ ਹੈਗੀ ਆ।
ਅਹਾਤਾ ਹੁੰਦਾ ਗਾ, ਉਹ 'ਚ ਇੱਕ ਇੱਕ ਨੂੰ ਵੀ ਰੱਖਿਆ ਜਾਂਦਾ, ਤਿੰਨਾਂ ਤਿੰਨਾਂ ਨੂੰ ਰੱਖਿਆ ਜਾਂਦਾ ਗਾ ਅਤੇ ਵੱਧ ਰਹਿਣਾ ਵੱਧ ਵੀ ਸਕਦੇ ਨੇ ਤੁਸੀਂ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਮੋਹਾਲੀ ਸਰਹੱਦ ਤੇ ਬੈਠੇ ਹਾਂ, ਜਿੱਥੇ ਪਿਛਲੇ ਵੀਹ ਮਹੀਨਿਆਂ ਤੋਂ kaumi insaf morcha ਚੱਲ ਰਿਹਾ ਹੈ। ਬੰਦੀ ਸਿੰਘਾਂ ਦੀ ਰਿਹਾਈ ਲਈ ਮੰਗ ਕੀਤੀ ਜਾ ਰਹੀ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤਿੰਨ ਸੌ ਅਠਾਈ ਜੋ ਜਿਨ੍ਹਾਂ ਦੇ ਦੋਸ਼ੀ ਅਜੇ ਤੱਕ ਨਹੀਂ ਫੜੇ ਗਏ, ਉਹਨਾਂ ਨੂੰ ਲੈ ਕੇ ਜ਼ਰੂਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ। ਇਹ ਵੀਹ ਮਹੀਨੇ ਹੋ ਗਏ ਆ, ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਰੀ। ਇਸ ਮੋਰਚੇ ਦੇ ਵਿੱਚ ਮੇਰੇ ਨਾਲ ਸਿੱਖ ਕੌਮ ਲਈ ਸੰਘਰਸ਼ ਕਰਨ ਵਾਲੇ, ਜਿਨ੍ਹਾਂ ਨੇ ਬਾਰਾਂ ਤੇਰਾਂ ਸਾਲ ਜੇਲ੍ਹ ਕੱਟੀ, ਭਾਈ ਜਗਤਾਰ ਸਿੰਘ ਹਵਾਰਾ ਦੇ ਨਾਲ ਅੰਦਰ ਲੰਬਾ ਸਮਾਂ ਬਤੀਤ ਕੀਤਾ, ਮੇਰੇ ਨਾਲ ਉਹ bandi singh ਮੌਜੂਦ ਹੈਗੇ ਨੇ। ਗੱਲਬਾਤ ਆਪਾਂ ਜ਼ਰੂਰ ਕਰਾਂਗੇ ਇਹਨਾਂ ਨਾਲ ਕਿ ਜਿਹੜਾ ਆਪਣੇ ਪਿੰਡੇ ਤੇ ਇਹ ਸੰਘਰਸ਼ ਤੁਸੀਂ ਹੰਢਾਇਆ, ਉਸ ਦੇ ਜੀਵਨ ਬਾਰੇ ਅਸੀਂ ਜਾਣਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕੀ ਨਾਮ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਭਾਊ ਹੈ ਭਾਜੀ।
ਕਿੰਨਾ ਲੰਬਾ ਸਮਾਂ ਤੁਸੀਂ ਜੇਲ੍ਹ ਕੱਟੀ ਆ ਸਿੱਖ ਕੌਮ ਦੇ ਸੰਘਰਸ਼ ਲਈ?
ਮੈਂ ਸਿੱਖ ਕੌਮ ਦੇ ਸੰਘਰਸ਼ ਲਈ ਭਾਈ ਸਾਹਿਬ ਤਕਰੀਬਨ ਸੱਤ ਸਾਲ ਤਾਂ ਲਗਾਤਾਰ ਮੈਂ ਤਿਹਾੜ ਜੇਲ੍ਹ 'ਚ ਰਿਹਾ ਹੈਗਾ।
ਹੂੰ
ਉਸ ਤੋਂ ਪਹਿਲਾਂ ਪੰਜਾਬ ਦੀਆਂ ਅਲੱਗ-ਅਲੱਗ ਜੇਲ੍ਹਾਂ 'ਚ ਕਿਸੇ 'ਚ ਦੋ ਸਾਲ, ਕਿਸੇ 'ਚ ਸਾਲ, ਕਿਸੇ 'ਚ ਦੋ ਸਾਲ ਐ। ਤੋਂ ਟੋਟਲ ਮੇਰੀ ਇਹ ਬਾਰਾਂ ਸਾਢੇ ਬਾਰਾਂ ਸਾਲ ਜੇਲ੍ਹ ਬਣਦੀ ਹੈ ਟੋਟਲ, ਉੱਨੀ ਸੌ ਨੱਬੇ ਤੋਂ ਲੈ ਕੇ ਬਾਨਵੇਂ ਤੋਂ।
ਹੂੰ
ਸੋ
ਕਿਸ ਕੇਸ ਦੇ ਵਿੱਚ ਤੁਸੀਂ ਜੇਲ੍ਹ ਗਏ ਸੀਗੇ?
ਮੇਰੇ 'ਤੇ ਧਾਰਾਵਾਂ ਇੱਕ ਸੌ ਇੱਕੀ ਦੇਸ਼ ਧਰੋਹ ਦੀਆਂ, ਐਕਸਪਲੋਸਿਵ ਐਕਟ ਅਤੇ ਅਨਲਾਫੁਲ ਐਕਟੀਵਿਟੀ ਅਤੇ ਜਾਂ ਹੋਰ ਜਿਵੇਂ ਪੁਲਿਸ ਰਿਮਾਂਡ ਦੇ ਦੌਰਾਨ ਡਕੈਤੀ ਦੇ ਪਰਚੇ ਪਾ ਤੇ, ਅਤੇ ਇਸ ਤਰੀਕੇ ਨਾਲ ਮੇਰੇ 'ਤੇ ਇਹ ਕੋਈ ਘੱਟੋ ਘੱਟ ਬਾਰਾਂ ਤੇਰਾਂ ਪਰਚੇ ਸੀਗੇ, ਜਿਹਦੇ ਵਿੱਚ ਤਿੰਨ ਚਾਰ ਡਿਸਚਾਰਜ ਹੋ ਗਏ ਸੀਗੇ, ਬਾਕੀਆਂ ਦਾ ਕੇਸ ਚੱਲਿਆ ਗਾ ਸੱਤ ਅੱਠ ਕੇਸਾਂ ਦਾ।
ਹੂੰ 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 ਤੁਸੀਂ ਜ਼ਿਕਰ ਕੀਤਾ ਸੀਗਾ ਆਫ the camera, ਮੈਂ ਲੰਮਾ ਸਮਾਂ ਸੱਤ ਸਾਲ ਭਾਈ ਜਗਤਾਰ ਸਿੰਘ ਹਵਾਰਾ ਨਾਲ ਕੱਟੇ ਸੀਗੇ ਅੰਦਰ।
ਹਾਂਜੀ,
ਜ਼ਰੂਰ ਅੱਜ ਉਹਨਾਂ ਦੀ ਰਿਹਾਈ ਲਈ ਆਪਾਂ ਬੈਠੇ ਹਾਂ। ਵੀਹ ਮਹੀਨੇ ਹੋ ਗਏ ਇੱਥੇ kaumi insaf morcha ਚੱਲ ਰਿਹਾ। ਇਸ ਤੋਂ ਪਹਿਲਾਂ ਅਲੱਗ-ਅਲੱਗ ਸਰਮੌਰ ਜਥੇਬੰਦੀਆਂ ਦੀ ਗੱਲ ਕਰਾਂ ਤਾਂ ਉਹ ਵੀ ਅਜਿਹੇ ਮਾਰਚ ਕੱਢਦੀਆਂ ਰਹਿੰਦੀਆਂ ਨੇ, ਖਾਸ ਕਰਕੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ। ਤੁਸੀਂ ਵੀ ਵੀਹ ਮਹੀਨੇ ਹੋ ਗਏ ਹੋ ਬੈਠੇ ਹੋ ਅੰਦਰ, ਲੰਮਾ ਸਮਾਂ ਬਤੀਤ ਕਰਕੇ ਆਏ ਹੋ। ਕੀ ਭਾਈ ਸਾਹਿਬ ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ, ਇਸ ਨੂੰ ਲੈ ਕੇ ਉਹਨਾਂ ਦੇ ਧਿਆਨ ਦੇ ਵਿੱਚ ਕਿੰਨਾ ਕੁ ਵਿਚਾਰ ਰਹਿੰਦਾ ਸੀਗਾ?
ਨਹੀਂ ਦੇਖੋ, ਜਦੋਂ ਮੈਂ ਅੰਦਰ ਅਸੀਂ ਤਿਹਾੜ ਜੇਲ੍ਹ ਦੇ ਵਿੱਚ ਸੀਗੇ, ਉਦੋਂ ਦਾ ਮੋਰਚੇ ਬਾਰੇ ਹਜੇ ਕੋਈ ਇਹੋ ਜਿਹੀ ਗੱਲ ਹੈ ਨਹੀਂ ਸੀਗੀ, ਅਤੇ ਸੀਗਾ ਵੀ ਹਾਂ ਕੋ ਕੌਮ ਇਕੱਠੀ ਹੋ ਕੇ ਸਾਡੇ ਹੱਕ ਦੇ ਕੋਈ ਨਾਅਰਾ ਮਾਰੂਗੀ, ਜਿਵੇਂ ਪਹਿਲਾਂ ਗੁਰਬਖਸ਼ ਸਿੰਘ ਨੇ ਕੀਤਾ ਸੀਗਾ, ਹੈ ਨਾ, ਵੀ ਬੰਦਾ ਅੱਗੇ ਲੱਗਣ ਵਾਲਾ ਚਾਹੀਦਾ ਵੀ ਆਪਣਾ ਕੌਮ ਸਾਥ ਦਿੰਦੀ ਹੈ।
ਹੂੰ ਹੂੰ ਬਿਲਕੁਲ। ਹੂੰ
ਸੋ ਇਹੀ ਗੱਲਾਂ ਦੇ ਵਿਚਾਰਾਂ ਹੁੰਦੀ ਸੀਗੀਆਂ ਜਦੋਂ ਅਸੀਂ ਤਿਹਾੜ ਦੇ ਜੇਲ੍ਹ ਦੇ ਵਿੱਚ ਸੀਗੇ। ਸੋ ਮੈਨੂੰ ਸੋ ਮਾਹੌਲ ਕਰਦੇ ਹੁੰਦੇ ਸੀ, ਬਾਹਰ ਜਦੋਂ ਜਾਓਗੇ ਯਾਰ ਤੁਸੀਂ ਆਪਣੇ ਸਿੰਘਾਂ ਨੂੰ ਲਾਮਬੰਦ ਕਰੋ ਅਤੇ ਲਾਮਬੰਦ ਕਰਕੇ ਸਾਡਾ ਵੀ ਕੋਈ ਨਾ ਕੋਈ ਰਿਹਾਈ ਦਾ ਹੈ ਨਾ ਕੁਛ ਕਰੋ ਵੀ ਤਾਂ ਕਿ ਪਰੋਲ ਇਹ ਸ਼ੁਰੂ ਹੋ ਜਾਵੇ, ਜਾਂ ਇੱਥੋਂ ਦਿੱਲੀ ਦਾ ਜਦੋਂ ਮੇਰਾ ਕੇਸ ਖਤਮ ਹੋ ਗਿਆ ਪੰਜਾਬ 'ਚ ਟਰਾਂਸਫਰ ਕਰ ਦੇਣਾ।
ਹੂੰ
ਸੋ ਉਹ ਦਿੱਲੀ ਦਾ ਕੇਸ ਖਤਮ ਹੋਇਆ ਨਹੀਂ ਵੀ ਦੋ ਹਜ਼ਾਰ ਚੌਦਾਂ ਪੰਦਰਾਂ ਦਾ ਕੇਸ ਖਤਮ ਹੋਇਆ ਉਹਨਾਂ ਦਾ, ਉਦੋਂ ਵੀ ਉਹਨਾਂ ਨੇ ਉਸ ਤੋਂ ਬਾਅਦ ਪੰਜਾਬ ਹੀ ਨਹੀਂ ਟਰਾਂਸਫਰ ਕੀਤਾ। ਪਰੋਲ ਤਾਂ ਨਹੀਂ ਬਹੁਤ ਵੱਡੀ ਗੱਲ ਸੀਗੀ।
ਹੂੰ ਬਿਲਕੁਲ।
ਸੋ ਹਾਂ, ਸੋ ਪਰਮਜੀਤ ਭਿਉਰਾ ਸੀਗਾ, ਉਹ ਆ ਗਏ ਸੀ ਇੱਥੇ, ਉਹਨਾਂ ਦੇ ਕੇਸ ਖਤਮ ਹੋ ਗਏ ਸੀਗੇ, ਉਹ ਇੱਥੇ ਚੰਡੀਗੜ੍ਹ ਬੜੈਲ ਜੇਲ੍ਹ 'ਚ ਆ ਗਏ ਨੇਗੇ।
ਹੂੰ ਹੁਣ ਜਿਹੜਾ ਸਮਾਂ ਤੁਸੀਂ ਬਤੀਤ ਕੀਤਾ ਜਗਤਾਰ ਸਿੰਘ ਹਵਾਰਾ ਜੀ ਨਾਲ, ਕਿਵੇਂ ਅੰਦਰ ਰਹਿੰਦਾ ਸੀਗਾ ਤੁਹਾਡਾ, ਕਿਵੇਂ ਮੇਲ ਜੋਲ ਹੁੰਦਾ ਸੀਗਾ, ਕਿਵੇਂ ਗੱਲਬਾਤ ਹੁੰਦੀ ਸੀ, ਕਿਸ ਮੁੱਦਿਆਂ ਨੂੰ ਲੈ ਕੇ ਖਾਸ ਕਰਕੇ ਗੱਲਬਾਤ ਕਰਦੇ ਸੀਗੇ?
ਨਹੀਂ, ਅਸੀਂ ਜ਼ਿਆਦਾ ਸਮਾਂ ਤਾਂ ਨਹੀਂ ਇਕੱਠੇ ਰਹਿ ਸਕੇ ਕਿਉਂਕਿ ਉੱਥੇ ਅਲੱਗ-ਅਲੱਗ ਜੇਲ੍ਹਾਂ ਨੇਗੀਆਂ, ਦਸ ਜੇਲ੍ਹਾਂ ਨੇ ਤਿਹਾੜ ਜੇਲ੍ਹ ਦੀਆਂ।
ਹੂੰ
ਹੁਣ ਤਾਂ ਖੈਰ ਮੰਡੋਲੀ ਮੰਡੋਲੀ ਬਣ ਗਈ।
ਹੂੰ
ਪਹਿਲਾਂ ਜਦੋਂ ਮੈਂ ਪੰਦਰਾਂ 'ਚ ਮੈਂ ਬਾਹਰ ਆਇਆ ਹੈਗਾ, ਦਸ ਜੇਲ੍ਹਾਂ ਸੀਗੀਆਂ।
ਹੂੰ
ਦਸਾਂ ਦੇ ਵਿੱਚ ਅਲੱਗ-ਅਲੱਗ ਜੇਲ੍ਹਾਂ 'ਚ ਤੁਹਾਨੂੰ ਰੱਖਦੇ ਨੇ, ਇਕੱਠੇ ਨਹੀਂ ਰੱਖਦੇ ਹੈਗੇ।
ਠੀਕ ਹੈ।
ਇਕੱਠੇ ਤਾਂ ਤੁਸੀਂ ਕਈ ਵਾਰ ਜਦੋਂ ਜੇਲ੍ਹ ਬਦਲੀ ਹੁੰਦੀ ਹੈ ਨਾ, ਉਦੋਂ ਜੇਲ੍ਹ ਬਦਲੀ ਦੇ ਟਾਈਮ ਤੁਸੀਂ ਇਕੱਠੇ ਹੋ ਜਾਂਦੇ ਹੋ ਤਿੰਨ ਕੁ ਮਹੀਨੇ ਲਈ, ਉਸ ਤੋਂ ਜ਼ਿਆਦਾ ਲੰਮਾ ਪੀਰੀਅਡ ਨਹੀਂ ਰੱਖਦੇ ਇਹਨੂੰ ਇਕੱਠੇ।
ਹੂੰ ਹੂੰ
ਫਿਰ ਤੁਹਾਡਾ ਅੱਗੇ ਚਲਾਨ ਆ ਜਾਂ ਫਿਰ ਦੂਜੀ ਜੇਲ੍ਹ 'ਚ ਚਲੇ ਜਾਂਦੇ ਹੋ।
ਹੂੰ
ਇਸ ਤਰੀਕੇ ਨਾਲ ਤੁਹਾਨੂੰ ਹਰੇਕ ਜੇਲ੍ਹ ਦੇ ਵਿੱਚ ਘੁਮਾਉਂਦੇ ਰਹਿੰਦੇ ਨੇ ਉਹ, ਇਕੱਠੇ ਨਹੀਂ ਤੁਹਾਨੂੰ ਰੱਖ ਸਕਦੇ ਉਹ।
ਕਿੰਨਾ ਕੁ ਸਮਾਂ ਫਿਰ ਵੀ ਇਕੱਠੇ ਰਹੇ ਹੋ ਤੁਸੀਂ ਭਾਈ ਸਾਹਿਬ ਨਾਲ?
ਤਿੰਨ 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 ਮਹੀਨੇ, ਦੋ ਤਿੰਨ ਟਰਨਾਂ ਇਕੱਠੇ ਰਹੇ ਹਾਂ ਅਸੀਂ।
ਹੂੰ
ਅਤੇ ਜਦੋਂ ਉਹਨਾਂ ਦੇ ਆਪਣਾ ਪੀੜ ਹੋਣੀ ਸ਼ੁਰੂ ਹੋਈ ਹੈ ਲੱਕ ਦੇ ਵਿੱਚ, ਉਦੋਂ ਵੀ ਮੈਂ ਨਾਲੇ ਸੀਗਾ ਪਿੱਠ ਦੇ ਵਿੱਚ।
ਹੂੰ ਬਿਲਕੁਲ।
ਜਦੋਂ ਉਹਨਾਂ ਦੀ ਪੀੜ ਹੋਈ ਹੈ ਉਦੋਂ ਅਸੀਂ ਇਕੱਠੇ ਹੀ ਸੀਗੇ। ਐਕਸਰਸਾਈਜ਼ ਕਰਨ ਤੋਂ ਬਾਅਦ ਉਹ ਵਿਹੜਾ ਸੰਭਰ ਰਹੇ ਸੀਗੇ ਅਤੇ ਉਹ ਉੱਥੇ ਹੀ ਇੱਕ ਲੱਤ ਝੁਕ ਗਏ।
ਹੂੰ
ਉੱਥੇ ਹੀ ਮੈਂ ਉਹਨਾਂ ਨੂੰ ਮੋਢੇ ਦਾ ਆਪਣੇ ਦਾ ਸਹਾਰਾ ਦੇ ਕੇ ਅੰਦਰ ਸਗੋਂ ਬੈੱਡ 'ਤੇ ਲਟਾਇਆ ਜਾ ਕੇ, ਅਤੇ ਬਹੁਤ ਹੀ ਜ਼ਿਆਦਾ ਦਰਦ ਹੋਇਆ ਸੀਗਾ।
ਹੂੰ
ਅਤੇ ਡਾਕਟਰ ਨੂੰ ਕਾਲ ਕੂਲ ਕੀਤੀ ਬੜੇ ਮੁਸ਼ਕਲ ਨਾਲ। ਡਾਕਟਰ ਨੇ ਵੀ ਪਹਿਲਾਂ ਦੋ ਗੋਲੀਆਂ ਪੇਨ ਕਿਲਰ ਦੀ ਭੇਜਤੀਆਂ, ਪੈਰਾਸੀਟਾਮੋਲ, ਉਹਨਾਂ ਨਾਲ ਕੀ ਹੁੰਦਾ ਗਾ। ਅਤੇ ਇਹ ਦਬਾਅ ਪਾ ਰਹੇ ਸੀ ਡਾਕਟਰ 'ਤੇ ਵੀ ਬਾਹਰ ਮੈਨੂੰ ਫਟਾਫਟ ਭੇਜੋ ਵੀ ਮੇਰਾ ਐਮ ਆਰ ਆਈ ਕਰਾਓ ਵੀ ਪਤਾ ਤਾਂ ਚੱਲੇ ਵੀ ਕੀ ਪ੍ਰੋਬਲਮ ਆਈ ਹੈ।
ਬਿਲਕੁਲ।
ਉਹ ਇਹਨਾਂ ਦੇ ਅੰਦਰ ਕੋਈ ਮਣਕੇ 'ਚ ਪ੍ਰੋਬਲਮ ਆ ਗਈ ਜਦੋਂ ਇਹ ਥੱਲੇ ਝੁੱਕ ਕੇ ਝਾੜੂ ਮਾਰ ਰਹੇ ਸੀਗੇ।
ਹੂੰ
ਸੋ ਉੱਥੇ ਇਹੋ ਜਿਹੀ ਪ੍ਰੋਬਲਮ ਆਈ, ਇਹ ਉੱਠ ਨਹੀਂ ਸਕੇ ਯਾਨੀ ਕਿ।
ਹੂੰ
ਫਿਰ ਕਾਫੀ ਦਿਨਾਂ ਬਾਅਦ ਕਿਤੇ ਜਾ ਕੇ ਇਹਨਾਂ ਨੇ ਉਹਦਾ ਐਮ ਆਰ ਆਈ ਕਰਾਉਣਾ ਸ਼ੁਰੂ ਕੀਤਾ ਹੈਗਾ, ਅਤੇ ਯਾਨੀ ਕਿ ਕਾਫੀ ਦਿਨ ਦਰਦ ਦੇ ਨਾਲ ਉਹ ਕਾਫੀ ਪੀੜਾ ਦੇ ਵਿੱਚ ਰਹੇ ਨੇਗੇ।
ਹੂੰ ਮਤਲਬ ਜੇਕਰ ਕਿਸੇ ਨੂੰ ਮੈਡੀਕਲ ਸਹੂਲਤ ਚਾਹੀਦੀ ਹੋਵੇ ਤਾਂ ਉਹਦੇ ਲਈ ਵੀ ਅੰਦਰ ਸੰਘਰਸ਼ ਕਰਨਾ ਪੈਂਦਾ।
ਉਹਦੇ ਲਈ ਸੰਘਰਸ਼ ਕਰਨਾ ਪੈਂਦਾ ਭਾਈ ਸਾਹਿਬ।
ਹੂੰ
ਕੀ ਪਹਿਲਾਂ ਤਾਂ ਹਫ਼ਤੇ ਬਾਅਦ ਜਿਹੜਾ ਡਾਕਟਰ ਦੀ ਵਾਰੀ ਆਉਂਦੀ ਆ ਔਰਥੋ ਦੀ, ਹੱਡੀਆਂ ਵਾਲੇ ਦੀ, ਉਹ ਆਊਗਾ, ਉਹ ਲਿਖੂਗਾ ਤੁਹਾਡਾ ਦੇਖ ਕੇ।
ਹੂੰ
ਉਹ ਪਹਿਲਾਂ black and white x-ray ਕਰਾਈ ਗਿਆ, ਉਹਦੇ ਵਿੱਚ ਕੁਛ ਵੀ ਨਹੀਂ ਆਇਆ ਹੈਗਾ।
ਹੂੰ
ਉਹ ਆਪਣੇ ਟਰੀਟਮੈਂਟ ਉੱਥੇ ਕੋਈ ਇਹੋ ਜਿਹੀ ਗੋਲੀਆਂ ਦੇਈ ਗਿਆ ਨਸ਼ੇ ਦੀਆਂ ਵੀ ਤਾਂ ਕਿ ਇਹ ਪੇਨ ਕਿਲਰ ਦੇ ਦਿਓ ਇਹਨੂੰ, ਇਹਦਾ ਜਿਹੜਾ ਟਰੀ ਉਹ ਹੈ ਬੰਦ ਹੋ ਜੇ ਆਪਣਾ ਦਰਦ।
ਦਰਦ ਹੋਣੀ ਬੰਦ।
ਹਾਂ, ਪਰ ਉਹ ਦਰਦ ਵੀ ਬੰਦ ਨਹੀਂ ਹੋਇਆ। ਉਸ ਤੋਂ ਬਾਅਦ ਜਿਹੜਾ ਜਿਹੜਾ ਐਸ ਐਮ ਓ ਹੈ, ਜਿਹੜਾ ਉਹਦੇ ਬਾਹਰ ਖੜ੍ਹਿਆ ਹੁੰਦਾ ਹੈਗਾ ਆਪਣਾ, ਉਹ ਵੀ ਕੈਦੀ ਹੁੰਦਾ ਹੈਗਾ, ਉਹਨੇ ਭਾਈ ਸਾਹਿਬ ਨੂੰ ਲਾਲਚ ਵੀ ਦਿੱਤਾ ਵੀ ਤੁਸੀਂ ਇਸ ਪੁਰਾਣੇ ਬੰਦੇ ਹੋ, ਐਸ ਐਮ ਓ ਨੂੰ ਪੰਜ ਕੁ ਹਜ਼ਾਰ ਰੁਪਇਆ ਦੇ ਦਿਓ ਵੀ ਤੁਹਾਡਾ ਬਾਹਰ ਦਾ ਛੇਤੀ ਟਰੀਟਮੈਂਟ ਸ਼ੁਰੂ ਹੋ ਜਾਊਗਾ।
ਹੂੰ ਅੱਛਾ।
ਸੋ ਇਹੋ ਜਿਹੀਆਂ ਗੱਲਾਂ ਵੀ ਕਾਫੀ ਹੁੰਦੀਆਂ ਨੇ ਮੂਹਰੇ ਜੇਲ੍ਹ ਦੇ ਵਿੱਚ।
ਫਿਰ ਜੇਕਰ ਇੱਦਾਂ ਲਾਲਚ ਦੇਣ ਦੀ ਜੇ ਤੁਸੀਂ ਗੱਲ ਕੀਤੀ ਪੰਜ ਹਜ਼ਾਰ ਰੁਪਇਆ ਦੇਣਾ, ਫਿਰ ਉਹ ਪੰਜ ਹਜ਼ਾਰ ਰੁਪਇਆ ਜੇਕਰ ਅੰਦਰ ਇੱਦਾਂ ਪੈਸੇ ਦੇਣੇ ਹੋਣ, ਕਿੱਥੋਂ ਆਉਂਦੇ ਆ ਫਿਰ ਪੈਸੇ?
ਪੈਸੇ ਤਾਂ ਸਾਡੇ ਕੋਲ ਜਿਹੜੇ ਸਾਡੇ ਅਕਾਊਂਟ ਹੁੰਦੇ ਨੇਗੇ, ਸਾਡੇ ਕੋਲ ਨਗਦ ਰਾਸ਼ੀ ਨਹੀਂ ਹੁੰਦੀ ਹੈਗੀ ਉੱਥੇ।
ਹੂੰ
ਉੱਥੇ ਜਿਹੜੀ ਜੇਲ੍ਹ ਦੀ ਬਣੀ ਹੁੰਦੀ ਹੈ ਕੂਪਨ ਜੇ ਉਹੀ ਹੁੰਦੇ ਨੇਗੇ।
ਠੀਕ ਹੈ।
ਹਾਂ, ਜੇਲ੍ਹ 'ਚ ਦੋ ਨੰਬਰ ਦੇ ਪੈਸੇ ਆਉਂਦੇ ਰਹਿੰਦੇ ਆ ਬਾਹਰੋਂ, ਕੋਈ ਗੱਲ ਨਹੀਂ, ਮੁਲਾਜ਼ਮ ਲੈ ਕੇ ਆਉਂਦੇ ਨੇਗੇ।
ਹੂੰ ਹੂੰ
ਅਤੇ ਪਰ ਗੱਲ ਹੈ ਵੀ ਉੱਥੇ ਬਿਨਾਂ ਪੈਸੇ ਤੋਂ ਕੋਈ ਟਰੀਟਮੈਂਟ ਹੁੰਦਾ ਨਹੀਂ ਸੀਗਾ। ਅਤੇ ਉਦੋਂ ਭਾਈ ਸਾਹਿਬ ਨੂੰ ਆਹ ਗੱਲ ਆਖੀ ਗਈ, ਜਦੋਂ ਜਦੋਂ ਮੇਰੇ ਕੋਲ ਆਏ, ਅਸੀਂ ਇਕੱਠੇ ਸੀ ਉਦੋਂ ਇੱਕ ਨੰਬਰ ਜੇਲ੍ਹ 'ਚ, ਕਹਿੰਦੇ ਵੀ ਕਿੰਨੇ ਪੈਸੇ ਤੇਰੇ ਕੋਲ? ਮੈਂ ਕਿਹਾ ਵੀ ਆਪਾਂ ਹੁਣ ਕਿ ਸਾਡੇ ਕੋਲ ਦੋ ਹਜ਼ਾਰ ਰੁਪਇਆ ਮਹੀਨੇ ਦਾ ਮਨੇਡਰ ਆਉਂਦਾ ਸੀਗਾ।
ਹੂੰ
ਮੈਂ ਕਿਹਾ ਵੀ ਅੱਧੇ ਕੁ ਮਹੀਨਾ ਹੋ ਗਿਆ ਵੀ ਆਪਣੇ ਕੋਲ ਉਹੀ ਬਾਰਾਂ ਬਾਰਾਂ ਕੁ ਹਜ਼ਾਰ ਰੁਪਇਆ ਪਿਆ, ਬਾਰਾਂ ਬਾਰਾਂ ਸੌ ਰੁਪਇਆ ਪਿਆ ਹੈਗਾ, ਹੋਰ ਜ਼ਿਆਦਾ ਤਾਂ ਹੈ ਨਹੀਂ।
ਹੂੰ
ਕਹਿੰਦਾ ਯਾਰ ਉਹ ਪੰਜ ਹਜ਼ਾਰ ਮੰਗ ਰਿਹਾ ਹੈਗਾ ਐਸ ਐਮ ਓ, ਕਹਿੰਦਾ ਕੀ ਕਰੀਏ। ਬੜਾ ਗੁੱਸੇ 'ਚ ਆਇਆ ਹੈਗਾ। ਉਦੋਂ ਇੰਨੇ ਮੁਲਾਕਾਤਾਂ 'ਤੇ ਜਾਂਦੇ ਨਹੀਂ ਸੀਗੇ ਉੱਥੇ ਤਿਹਾੜ 'ਚ, ਡਰਦੇ ਸੀਗੇ।
ਹੂੰ
ਸੋ ਫਿਰ ਉਹਨਾਂ ਨੂੰ ਕਿਹਾ ਵੀ ਭਾਈ ਸਾਡੇ ਕੋਲ ਕੋਈ ਪੈਸਾ ਪੂਸਾ ਤਾਂ ਇਹੋ ਜਿਹਾ ਹੈ ਨਹੀਂ। ਫਿਰ ਉਹਨਾਂ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਉਹਨਾਂ ਦਾ ਬਾਹਰ 'ਚ ਐਮ ਆਰ I ਕਰਾਇਆ ਹੈਗਾ। ਸੋ ਕਹਿਣ ਦਾ ਮਤਲਬ ਇੱਕ ਵਾਰ ਤਾਂ ਮੰਗ ਲਏ ਨਾ, ਸੋ ਮੰਗ ਲਏ ਇਹੋ ਜਿਹੇ, ਇਹਦਾ ਮਤਲਬ ਉਹਨੂੰ ਪਤਾ ਲੱਗ ਗਿਆ ਵੀ ਇਹਨਾਂ ਕੋਲ ਹੈ ਨਹੀਂ ਗੇ।
ਹੂੰ
ਸੋ ਬਾਹਰ ਫੇਰ ਕਿਤੇ ਜਾ ਕੇ ਟਰੀਟਮੈਂਟ ਲਈ ਭੇਜਿਆ ਭਾਈ ਸਾਹਿਬ ਨੂੰ।
ਹੂੰ ਉੱਦਾਂ ਸਰਕਾਰ ਵੱਲੋਂ ਕੋਈ ਸਹੂਲਤ ਖਾਸ ਜੇਕਰ ਕਹਿ ਲਈਏ ਕਿ ਨਹੀਂ ਕੈਦੀਆਂ ਲਈ ਨਹੀਂ ਹੈਗੀ?
ਹਾਂਜੀ। ਨਹੀਂ, ਇਹ ਸਹੂਲਤਾਂ ਤਾਂ ਬੜੀਆਂ ਨੇ ਤਿਹਾੜ ਜੇਲ੍ਹ ਦੇ ਵਿੱਚ, ਪਰ ਉੱਥੇ ਗੱਲ ਹੈ ਨਾ, ਜਿਹੜੇ ਦੂਜੇ ਕੈਦੀ ਨੇ ਲੋਕਲ, ਉਹ ਹੈਗੇ ਨਸ਼ੇੜੀ ਜ਼ਿਆਦੇ।
ਹੂੰ ਹੂੰ ਬਿਲਕੁਲ।
ਉਹ ਨਸ਼ੇ ਦੇ ਪਿੱਛੇ ਉਹ ਇਹੋ ਜਿਹੇ ਡਰਾਮੇ ਕਰਦੇ ਰਹਿੰਦੇ ਨੇਗੇ, ਜਿਨ੍ਹਾਂ ਨੂੰ ਦੇਖ ਕੇ ਡਾਕਟਰ ਵੀ ਉਹੋ ਜਿਹੇ ਹੋ ਗਏ ਵੀ ਸ਼ਾਇਦ ਇਹ ਵੀ ਕੋਈ ਇਹੋ ਜਿਹੇ ਬਹਾਨੇ ਕਰ ਰਹੇ ਨੇਗੇ। ਉਹ ਸਾਰਿਆਂ ਨੂੰ ਫਿਰ ਇੱਕ ਬਰਾਬਰ ਸਮਝਣ ਲੱਗ ਜਾਂਦੇ ਆ।
ਹੂੰ
ਉਹਨਾਂ ਨੂੰ ਇਹਦਾ ਪਤਾ ਨਹੀਂ ਵੀ ਇਹ ਬੰਦੇ ਹੋਰ ਚੀਜ਼ ਨੇਗੇ, ਵੀ ਉਹੋ ਜਿਹੀ ਗੱਲ ਹੈ ਨਹੀਂ।
ਬਿਲਕੁਲ। ਹੂੰ
ਉਹਦਾ ਕਈ ਵਾਰ ਦਿਮਾਗ ਦਾ ਇਹੋ ਜਿਹਾ ਤੁਹਾਨੂੰ ਕਹਿਣਗੇ ਦੌਰਾ ਪੈ ਗਿਆ, ਦੌਰਾ ਪੈ ਗਿਆ, ਵੀ ਤਾਂ ਕਿ ਮੇਰੀ ਬਾਹਰ ਗਰਦ ਲੱਗ ਜੇ, ਵੀ ਮੈਨੂੰ ਇਹੋ ਜਿਹੀ ਨਸ਼ੇ ਦੀਆਂ ਗੋਲੀਆਂ ਲੱਗ ਜਾਣ।
ਹੂੰ ਹੂੰ
ਉਹ ਇਹੋ ਜਿਹੇ ਬਹਾਨੇ ਕਰਦੇ ਰਹਿੰਦੇ ਨੇਗੇ। ਸੋ ਕਹਿਣ ਦਾ ਮਤਲਬ ਡਾਕਟਰ ਵੀ ਕੀ ਕਰਨ, ਉਹਨਾਂ ਨੂੰ ਵੀ ਐਂ ਹੁੰਦਾ ਵੀ ਸ਼ਾਇਦ ਇਹ ਵੀ ਨਾ ਬਹਾਨਾ ਨਾ ਲਾ ਰਿਹਾ ਹੋਵੇ, ਹੈ ਨਾ। ਇੱਕ ਪੈਸੇ ਦਾ ਕੇਸ ਵੱਡਾ, ਦੂਜਾ ਏਜੰਸੀਆਂ ਫਿਰ ਲਿਖ ਕੇ ਦੇ ਦਿੰਦੇ ਵੀ ਇਹ ਜੇਲ੍ਹ 'ਚੋਂ ਭੱਜਿਆ ਹੋਇਆ ਹੈਗਾ।
ਹੂੰ
ਸੋ ਆਹ ਚੀਜ਼ਾਂ ਕਾਫੀ ਜ਼ਿਆਦਾ ਮੂਹਰੇ ਆ ਜਾਂਦੀਆਂ ਨੇਗੀਆਂ।
ਖਾਸ ਕਰਕੇ ਜੇਲ੍ਹ ਦੇ ਵਿੱਚ ਇਹ ਵੀ ਸੁਣਦੇ ਰਹੇ ਕਿ ਇੱਕ ਨਸ਼ਾ ਬੜਾ ਧੜਾ ਧੜ ਵਿਕਦਾ ਹੈ, ਮੋਬਾਈਲ ਫੋਨਾਂ ਤੇ ਅੰਦਰ ਜਾਣੇ ਤੇ ਆਮ ਗੱਲ ਹੈਗੀ ਆ।
ਹੂੰ ਹੂੰ
ਸੋ ਤੁਹਾਡੇ ਸਮੇਂ ਵੇਲੇ ਅਜਿਹਾ ਕੁਝ ਸੀਗਾ?
ਨਹੀਂ, ਨਸ਼ਾ ਤਾਂ ਨਹੀਂ ਹੈਗਾ ਤਿਹਾੜ ਜੇਲ੍ਹ 'ਤੇ ਵਿਕਦਾ। ਦੇਖੋ ਠੀਕ ਹੈ, ਜਿਹੜੇ ਉੱਥੇ ਦੇ ਲੋਕਲ ਨੇਗੇ ਉਹ ਤਾਂ ਬਾਹਰ ਵਾਰਡਾਂ 'ਚ ਨੇਗੇ, ਹਾਈ ਸਿਕਿਉਰਿਟੀ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੈਗਾ।
ਹੂੰ ਹੂੰ ਤੁਹਾਨੂੰ ਖਾਸ ਕਰਕੇ ਹਾਈ ਸਿਕਿਉਰਿਟੀ 'ਚ ਰੱਖਿਆ ਜਾਂਦਾ।
ਹਾਈ ਸਿਕਿਉਰਿਟੀ 'ਚ, ਹਾਂਜੀ ਹਾਂ, ਹਾਈ ਸਿਕਿਉਰਿਟੀ ਦੇ ਵਿੱਚ ਕੋਈ
ਉਹ 'ਚ ਕੀ ਫਰਕ ਆ ਜਾਂਦਾ ਹੈ ਆਮ ਕੈਦੀ ਨਾਲੋਂ ਜਾਂ ਤੁਹਾਨੂੰ ਹਾਈ ਸਿਕਿਉਰਿਟੀ 'ਚ ਰੱਖਿਆ ਜਾਂਦਾ, ਉਹ 'ਚ ਕੀ ਫਰਕ ਆਉਂਦਾ ਹੈ? ਬੈਰਕ ਦੇ ਵਿੱਚ ਇੱਕੋ ਪਰਸਨ ਰਹਿੰਦਾ ਹੈ?
ਨਹੀਂ ਨਹੀਂ ਇੱਕ ਪਰਸਨ ਦਾ ਨਹੀਂ ਰਹਿੰਦਾ। ਦੇਖੋ, ਇੱਕ ਅਹਾਤਾ ਹੁੰਦਾ ਹੈਗਾ, ਉਹ 'ਚ ਇੱਕ ਇੱਕ ਨੂੰ ਵੀ ਰੱਖਿਆ ਜਾਂਦਾ, ਤਿੰਨਾਂ ਤਿੰਨਾਂ ਨੂੰ ਰੱਖਿਆ ਜਾਂਦਾ ਗਾ, ਅਤੇ ਵੱਧ ਰਹਿਣਾ ਵੱਧ ਵੀ ਸਕਦੇ ਨੇ ਤੁਸੀਂ, ਠੀਕ ਹੈ ਜੀ।
ਹੂੰ ਹੂੰ ਹੂੰ
ਉਹ ਇੱਕ ਸੈੱਲ ਹੁੰਦਾ ਗਾ ਛੋਟਾ ਅੱਠ ਬਾਈ ਕੋਈ ਬਾਰਾਂ ਦਾ, ਅਤੇ ਉਹ ਸੈੱਲ ਹੁੰਦਾ ਇੱਕ, ਥੋੜ੍ਹਾ ਜਿਹਾ ਉਹਦੇ ਮੂਹਰੇ ਹੁੰਦਾ, ਉਹਦੇ ਉੱਪਰ ਲੈਂਟਰ ਨਹੀਂ ਹੁੰਦਾ, ਆਪਣਾ ਗਰਿੱਲਾਂ ਹੀ ਹੁੰਦੀਆਂ ਨੇ।
ਹੂੰ ਠੀਕ ਹੈ।
ਉਸ ਤੋਂ ਅੱਗੇ ਥੋੜ੍ਹਾ ਵਿਹੜਾ ਹੁੰਦਾ ਗਾ ਘੁੰਮਣ ਲਈ, ਬਈ ਇੰਨਾ ਕੁ ਹੁੰਦਾ ਗਾ। ਅਤੇ ਉਹ ਉੱਥੇ ਐਂ ਵੀ ਤੁਹਾਡੇ ਤੁਸੀਂ ਬਾਹਰ ਨਹੀਂ ਜਾ ਸਕਦੇ ਊਂ ਜੇਲ੍ਹ 'ਚ ਘੁੰਮਣ।
ਹੂੰ
ਉਹ ਉੱਥੇ ਟੀ ਐਸ ਪੀ ਬੈਠੀ ਆ, ਤਾਮਿਲਨਾਡੂ ਪੁਲਿਸ ਆ ਜਿਹੜੀ ਲਾਈ ਹੋਈ, ਉਹ ਸਿਕਿਉਰਟੀ 'ਤੇ ਹੁੰਦੀ ਹੈ।
ਠੀਕ ਹੈ। ਹੂੰ
ਉਹ ਤਾਮਿਲਨਾਡੂ ਪੁਲਿਸ ਕੋਲ ਜਦੋਂ ਤੁਹਾਡਾ ਬਾਹਰੋਂ ਚੱਕਰ ਤੋਂ ਪਰਚਾ ਆਊਗਾ, ਫਿਰ ਇਹ ਤੁਸੀਂ ਬਾਹਰ ਜਾਣਾ ਗਾ।
ਹੂੰ
ਉਹ ਚਾਹੇ ਤੁਹਾਡੀ ਤਰੀਕ ਹੈ, ਚਾਹੇ ਤੁਹਾਨੂੰ ਓ ਪੀ ਡੀ ਲੈ ਕੇ ਜਾਣਾ, ਚਾਹੇ ਡਾਕਟਰ ਦੇ ਅੰਦਰ ਜਿਹੜਾ ਆਉਂਦੇ ਨੇਗੇ ਉਹਨਾਂ ਕੋਲ ਜਾਣਾ, ਉਹ ਤੁਹਾਡਾ ਪਰਚਾ ਬਣ ਕੇ ਉੱਥੇ ਆਊਗਾ ਉਹਨਾਂ ਦੇ ਟੇਬਲ 'ਤੇ। ਉਹ ਫਿਰ ਸਾਈਨ ਕਰਨਗੇ, ਆਪਣੇ ਰਜਿਸਟਰ 'ਚ ਐਂਟਰ ਕਰਨਗੇ, ਫਿਰ ਤੁਸੀਂ ਬਾਹਰ ਜਾ ਸਕਦੇ ਹੋ।
ਉਹਦਾ ਕੋਈ ਇਜਾਜ਼ਤ ਨਹੀਂ।
ਉੱਦਾਂ ਐ ਇਜਾਜ਼ਤ ਨਹੀਂ ਹੈ ਬਾਹਰ ਜਾਣ ਦੀ।
ਤੇ ਫਿਰ ਜੇਕਰ ਧੁੱਪਾਂ ਵਗੈਰਾ ਜਾਂ ਦਿਨ ਵਗੈਰਾ ਰਾਤ ਦਾ ਫਿਰ ਕੁਝ ਨਹੀਂ ਪਤਾ ਚੱਲਦਾ ਅੰਦਰ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਬਾਹਰ ਸਾਰਾ ਕੁਛ ਹੈਗਾ।
ਹੂੰ
ਮੈਂ ਤੁਹਾਨੂੰ ਦੱਸਿਆ ਵੀ ਇੱਕ ਅੱਠ ਬਾਈ ਸੋਲਾਂ ਦੀ ਸੈੱਲ ਹੈ, ਉਹ ਹੈਗੀ ਉੱਪਰ ਲੈਂਟਰ ਪਾਇਆ ਹੋਇਆ, ਉਹਦੇ ਮੂਹਰੇ ਇਹੋ ਜਿਹੀ ਇੱਕ ਹੋਰ ਹੈ, ਉਹ ਹੈਗਾ ਟਿਨ ਆਪਣਾ ਉਹਦੇ ਨਾਲ ਸਰੀਆ ਨਾਲ, ਉਸ ਦੇ ਅੱਗੇ ਖੁੱਲ੍ਹਾ ਅਸਮਾਨ ਹੈ, ਠੀਕ ਹੈ, ਉਹ ਕਾਫੀ ਖੁੱਲ੍ਹਾ ਹੈਗਾ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈ।
ਫਿਰ ਉਹ ਉਹਨੂੰ ਹਾਤਾ ਕਹਿ ਦਿੰਦੇ ਆ, ਤੁਹਾਡਾ ਹਾਤਾ।
ਹੂੰ
ਜਿਹੜੇ ਲੜਾਈ ਝਗੜਾ ਕਰਦੇ ਨੇ ਫਿਰ ਉਸ ਤੋਂ ਬਾਹਰ ਨਹੀਂ ਜਾ ਸਕਦੇ। ਉਸ ਤੋਂ ਬਾਹਰ ਫਿਰ ਕਾਫੀ ਗਰਾਊਂਡ, ਜਿਵੇਂ ਆਹ ਜਿੰਨੀ ਚੌੜੀ ਸੜਕ ਹੈ, ਐਂ ਸੈੱਲਾਂ ਦੇ ਮੂਹਰੇ ਲੰਬੀ ਕਾਫੀ ਹੁੰਦੀ ਹੈ, ਇਹ ਐਂ ਬਣੀ ਹੁੰਦੀ ਹੈ।
ਠੀਕ ਹੈ। ਹੂੰ
ਉੱਥੇ ਜਦੋਂ ਮਰਜ਼ੀ ਘੁੰਮੀ ਜਾਓ, ਸਾਰੇ ਦਿਨ ਘੁੰਮਦੇ ਨੇਗੇ। ਦੁਪਹਿਰੇ ਦੋ ਕੁ ਘੰਟੇ ਬੰਦ ਹੁੰਦੇ ਨੇਗੇ, ਅਤੇ ਦਿਨ ਸ਼ਾ ਸਵੇਰੇ ਸ਼ਾਮ ਤਾਂ ਹੋਣੀ ਹੀ ਹੋਣੀ ਪੈਂਦੀ ਹੈ।
ਕਿਹਾ ਜਾਂਦਾ ਕਿ ਜਿਹੜੇ ਅੰਦਰ ਕੈਦੀ ਨੇ ਉਹਨਾਂ ਕੋਲੋਂ ਫਿਰ ਕੰਮ ਵੀ ਕਰਵਾਉਂਦੀ ਹੈ ਸਰਕਾਰ, ਅੰਦਰ ਕੰਮਕਾਰ ਹੁੰਦੇ ਅਲੱਗ-ਅਲੱਗ, ਕੋਈ ਰੋਟੀਆਂ ਬਣਾਉਂਦਾ, ਕੋਈ ਸਫਾਈ ਵਾਲਾ, ਫਿਰ ਇੱਦਾਂ ਦਾ ਵੀ ਸੀਗਾ ਕੁਝ?
ਹਾਂ ਹਾਂ ਬਿਲਕੁਲ। ਨਹੀਂ, ਇਹ ਜਿਹੜੇ ਬਾਹਰ ਕੈਦੀ, ਜਿਹੜੇ ਆਮ ਨੋਰਮਲ ਕੈਦੀ ਹੁੰਦੇ ਨੇਗੇ, ਉਹਨੂੰ ਸਜ਼ਾ ਹੁੰਦੀ ਹੈ, ਉਹਨੂੰ ਤਾਂ ਕੰਮ 'ਤੇ ਲਾਉਂਦੇ ਨੇਗੇ, ਹਰੇਕ ਨੂੰ ਕੰਮ ਦਿੰਦੇ ਨੇਗੇ ਉਹ, ਛੋਟਾ ਵੱਡਾ ਚਾਹੇ ਕੋਈ ਵੀ ਹੈ, ਚਾਹੇ ਕਿਸੇ ਕੇਸ 'ਚ ਵੀ ਹੈ, ਉਹਨੂੰ ਕੰਮ ਦਿੰਦੇ ਨੇਗੇ, ਸਿਰਫ ਹਾਈ ਸਿਕਿਉਰਟੀ ਵਾਲਿਆਂ ਨੂੰ ਛੱਡ ਕੇ।
ਹੂੰ ਹੂੰ ਬਿਲਕੁਲ। ਹੂੰ
ਹਾਈ ਸਿਕਿਉਰਟੀ ਵਾਲਿਆਂ ਨੂੰ ਕੋਈ ਕੰਮ ਨਹੀਂ ਦਿੰਦੇ ਹੈਗੇ।
ਅੰਦਰ ਗੱਲ ਕਰਾਂ, ਭਾਈ ਸਾਹਿਬ ਹੁਣੀ ਗੁਰਬਾਣੀ ਨਾਲ ਕਿੰਨਾ ਕੁ ਜੁੜੇ ਸਨ, ਕੀ ਉਹਨਾਂ ਦਾ ਡੇਲੀ ਰੂਟੀਨ ਰਹਿੰਦਾ ਸੀ, ਕਿਸ ਤਰੀਕੇ ਨਾਲ ਦਿਨ ਬਤੀਤ ਹੁੰਦਾ ਹੈ ਅੰਦਰ?
ਦੇਖੋ, ਗੁਰਬਾਣੀ ਨਾਲ ਤਾਂ ਬਹੁਤ ਜੁੜੇ ਹੋਏ ਨੇ ਉਹ। ਸਵੇਰੇ ਡੇਢ ਦੋ ਵਜੇ ਉੱਠ ਜਾਂਦੇ ਆ ਉਹ, ਚਾਹੇ ਸਰਦੀ ਹੈ ਚਾਹੇ ਗਰਮੀ ਹੈ, ਚਾਹੇ ਜਿੰਨੀ ਮਰਜ਼ੀ ਠੰਡ ਹੈ।
ਹੂੰ ਬਿਲਕੁਲ।
ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਅਤੇ ਆਪਣੀ ਨਿਤਨੇਮ ਪੰਜ ਬਾਣੀਆਂ ਦਾ ਕੀ ਹੋਰ ਸੁਖਮਨੀ ਸਾਹਿਬ ਜਿਵੇਂ ਵੀ ਜਿੰਨੀ ਬਾਣੀਆਂ ਹੈਗੀਆਂ ਨੇ, ਫਿਰ ਉਹਨਾਂ ਨੇ ਸਿਮਰਨ ਕਰਨਾ ਜਦੋਂ ਤੱਕ ਗਿਣਤੀ ਨਹੀਂ ਖੁੱਲ੍ਹਦੀ, ਸਾਢੇ ਪੰਜ ਛੇ ਵਜੇ ਤੱਕ ਉਹਨਾਂ ਨੇ ਸਾਰਾ ਕੁਝ ਨਿਬੇੜ ਲੈਂਦੇ ਸੀ ਉਹ।
ਹੂੰ
ਉਸ ਤੋਂ ਬਾਅਦ ਐਕਸਰਸਾਈਜ਼ ਕਰਦੇ ਸੀਗੇ, ਐਕਸਰਸਾਈਜ਼ ਵੀ ਕਾਫੀ ਤਾਂ ਚੰਗੀ ਕਰਦੇ ਨੇ ਉਹ, ਤੇਜ਼ ਚਾਲ ਚੱਲਦੇ ਨੇਗੇ, ਜਿਹਦੇ ਨਾਲ ਸਰੀਰ ਫਿੱਟ ਰਹਿੰਦਾ ਗਾ, ਸਾਰੇ ਸਰੀਰ ਦੀ ਐਕਸਰਸਾਈਜ਼ ਕਰਦੇ ਨੇਗੇ।
ਹੂੰ
ਸੋ ਦੁਪਹਿਰ ਨੂੰ ਰੋਟੀ ਆ ਜਾਂਦੀ ਹੈ, ਫਿਰ ਉਹ ਰੋਟੀ ਬਹਿ ਕੇ ਇਕੱਠੇ ਖਾ ਲੈਂਦੇ ਹਾਂ ਅਸੀਂ।
ਹੂੰ
ਅਤੇ ਫਿਰ ਅਖਬਾਰ ਹੁੰਦੇ ਨੇਗੇ, ਅਖਬਾਰ ਪੜ੍ਹੀ ਦੇ ਨੇਗੇ।
ਹੂੰ
ਅਖਬਾਰ ਪੜ੍ਹਨ ਤੋਂ ਬਾਅਦ ਫਿਰ ਦੁਪਹਿਰ ਨੂੰ ਉਹੀ ਬਾਰਾਂ ਇੱਕ ਵੱਜ ਜਾਂਦਾ ਜਦੋਂ, ਫਿਰ ਬੰਦ ਹੋ ਜਾਂਦੇ ਹਾਂ। ਫਿਰ ਉਹ ਇੱਕ ਦੋ ਘੰਟੇ ਰੈਸਟ ਦੇ ਹੁੰਦੇ ਹਾਂ, ਜਾਂ ਕਿਸੇ ਨੇ ਅਖਬਾਰ ਪੜ੍ਹਨਾ ਹੁੰਦਾ ਗਾ, ਕੋਈ ਹੋਰ ਬੁੱਕ ਪੜ੍ਹਨੀ ਹੁੰਦੀ ਹੈ, ਉਹ ਸਾਰੀਆਂ ਹੁੰਦੀਆਂ ਨੇ ਅਵੇਲੇਬਲ, ਕੋਈ ਇਹੋ ਜਿਹੀ ਗੱਲ ਨਹੀਂ। ਸੋ ਐਂ ਕਰਦੇ ਕਰਾਉਂਦੇ ਫਿਰ ਤਿੰਨ ਵੱਜ ਜਾਂਦੇ ਆ। ਤਿੰਨ ਵਜੇ ਫਿਰ ਉਦੋਂ ਬਾਹਰ ਐਂ ਟਹਿਲਦੇ ਟਾਈਮ ਲੰਘ ਜਾਂਦਾ ਗਾ। ਰੋਟੀ ਆ ਜਾਂਦੀ ਹੈ ਚਾਰ ਕੁ ਵਜੇ ਨੂੰ, ਰਾਤ ਨੂੰ ਖਾਂਦੇ ਹਾਂ, ਉਹ ਤਾਂ ਆਪਣੇ ਆਪਣੇ ਸੈੱਲਾਂ 'ਚ ਰੱਖ ਲੈਂਦੇ ਹਾਂ। ਸੋ ਰਾਤ ਨੂੰ ਫਿਰ ਬੰਦ ਹੋ ਜਾਂਦੇ ਹਾਂ। ਆਹੀ ਰੂਟੀਨ ਹੈ ਬਾਈ ਅੰਦਰ ਦਾ।
ਜੇਲ੍ਹਾਂ ਦੇ ਵਿੱਚ ਕਹਿੰਦੇ ਕਿ ਜਦੋਂ ਕਿਸੇ ਕੈਦੀ ਨੂੰ ਭੇਜਿਆ ਜਾਂਦਾ ਤਾਂ ਕੋਈ ਪਰਨਾ ਨਹੀਂ ਹੁੰਦਾ ਜਾਂ ਕੋਈ ਅਜਿਹੀ ਚੀਜ਼ ਨਹੀਂ ਹੁੰਦੀ, ਫਿਰ ਜਦੋਂ ਗੁਰਬਾਣੀ ਪੜ੍ਹਦੇ ਆ ਫਿਰ ਉਦੋਂ ਕੇਸ ਕਿੱਦਾਂ ਢੱਕਦੇ ਆ?
ਹੂੰ ਹੂੰ ਨਹੀਂ, ਸਾਰਾ ਕੁਛ ਹੈਗਾ। ਤੁਹਾਨੂੰ ਕਿਹਨੇ ਕਿਹਾ ਵੀ ਇਹ ਚੀਜ਼ਾਂ ਨਹੀਂ ਹੈਗੀਆਂ? ਪੱਗਾਂ ਹੈਗੀਆਂ ਨੇ, ਪਰਨੇ ਹੈਗੇ ਨੇ, ਸਰਦਾਰ ਦੀ ਤਾਂ ਬਹੁਤ ਸਾਰਾ ਕੁਛ ਅਵੇਲੇਬਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਹਾਂ, ਜਿਹੜੇ ਨੇ ਵਾਲ ਕੱਟੇ ਨੇ ਉਹ ਉੱਥੇ ਡਰਾਮੇ ਬਹੁਤ ਕਰਦੇ ਨੇਗੇ ਬਸ ਇਸ 'ਤੇ, ਉਹ ਉਹਨਾਂ ਨੂੰ ਨਹੀਂ ਕਰਨ ਦਿੰਦੇ। ਉਹ ਉਹਨਾਂ ਨੂੰ ਕਹਿੰਦੇ ਨੇ ਵੀ ਠੀਕ ਆ, ਤੂੰ ਬਾਹਰੋਂ ਹਿੰਦੂ ਆਏਗਾ, ਹਿੰਦੂ ਹੀ ਰਹੇਗਾ।
ਹੂੰ ਹੂੰ
ਜਿਹੜਾ ਸਰਦਾਰ ਆ ਉਹਨੂੰ ਇਹ ਨਹੀਂ ਕਹਿੰਦੇ ਵੀ ਤੂੰ ਦਾੜੀ ਕੇਸ ਕਟਾ ਲਏਗਾ, ਨਾ, ਐਂ ਹੀ ਰਹਿਣਾ ਗਾ ਵੀ ਜਿਵੇਂ ਤੂੰ ਹੈਗਾ, ਵੀ ਤੇਰੇ ਧਰਮ ਦੇ ਵਿੱਚ ਅਸੀਂ ਦਖਲਅੰਦਾਜ਼ੀ ਕਿਸੇ ਨਹੀਂ ਕਰਨੀ।
ਹੂੰ
ਉਹਨੂੰ ਉਵੇਂ ਹੀ ਰੱਖਦੇ ਨੇਗੇ। ਜੇ ਉਹ ਕਹੇ ਵੀ ਹੁਣ ਬਾਹਰੋਂ ਸਰਦਾਰ ਅੰਦਰ ਜਾ ਕੇ ਕਹੇ ਵੀ ਮੈਂ ਕਲੀਨ ਸ਼ੇਪ ਹੋ ਜਾਂਦਾ, ਉਹਨੂੰ ਕਲੀਨ ਸ਼ੇਪ ਨਹੀਂ ਹੋਣ ਦਿੰਦੇ ਉਹ।
ਹਾਂ, ਉੱਧਰ ਰਹਿੰਦਾ ਵਾ।
ਉੱਦਾਂ ਹੀ ਰਹਿੰਦਾ। ਹਾਂਜੀ ਹਾਂਜੀ
ਫਿਰ ਕਿੱਦਾਂ ਜਦੋਂ ਤੁਸੀਂ ਦੱਸਿਆ ਉਹਨਾਂ ਨੂੰ ਬੈਕਬੋਨ ਦੀ ਪ੍ਰੋਬਲਮ ਆਈ ਹੱਡੀਆਂ ਦੀ, ਤੁਸੀਂ ਨਾਲ ਸੀਗੇ ਉਹਨਾਂ ਦੇ, ਕਿੰਨਾ ਕੁ ਸਹਿਯੋਗ ਰਿਹਾ ਨਾਲ ਤੁਸੀਂ ਉਹਨਾਂ ਦੇ ਮੈਡੀਕਲ ਟਰੀਟਮੈਂਟ ਨੂੰ ਲੈ ਕੇ ਕੀ ਕੀ ਖਾਸਾ ਧਿਆਨ ਰਿਹਾ ਉਹਦੇ ਵਿੱਚ?
ਹਾਂ ਹਾਂਜੀ ਹਾਂਜੀ। ਮੈਡੀਕਲ ਟਰੀਟਮੈਂਟ ਨੂੰ ਲੈ ਕੇ ਕਈ ਵਾਰ ਅਸੀਂ ਸਾਡੀ ਇਕੱਠਿਆਂ ਦੀ ਆ ਜਾਂਦੀ ਸੀਗੀ ਪਰਚਾ, ਅਸੀਂ ਇਕੱਠੇ ਹੀ ਜਾਂਦੇ ਸੀਗੇ ਆਪਣਾ ਐਸ ਐਮ ਓ ਦੇ, ਜਿਹੜੀ ਇੱਕ ਨੰਬਰ ਜਿਹੜਾ ਵਾ ਉਹ ਵੱਡੀ ਜੇਲ੍ਹ ਆ, ਪੁਰਾਣੀ ਜੇਲ੍ਹਾਂ 'ਚੋਂ ਆ ਜਾਂਦੀ ਹੈ।
ਹੂੰ ਹੂੰ
ਅਤੇ ਜਿਵੇਂ ਇੱਥੋਂ ਲੈ ਕੇ ਆਪਣੇ ਲਾ ਲਓ ਅੱਧਾ ਕਿਲੋ ਕਿਲੋਮੀਟਰ ਦਾ ਰਸਤਾ ਹੈਗਾ ਡਾਕਟਰ ਕੋਲ ਜਾਣ ਦਾ, ਅਤੇ ਫਿਰ ਅਸੀਂ ਉਹ ਟਰਾਈਸਾਈਕਲ ਮੰਗਵਾ ਲਿਆ ਸੀਗਾ ਅਤੇ ਉਹ ਟਰਾਈਸਾਈਕਲ 'ਤੇ ਲੈ ਕੇ ਜਾਂਦੇ ਜਾਂਦੇ ਹੁੰਦੇ ਸੀਗੇ।
ਠੀਕ ਹੈ।
ਸੋ ਇਸ ਕਰਕੇ ਫਿਰ ਹੌਲੀ ਹੌਲੀ ਇਲਾਜ ਚੱਲਿਆ ਉਹਨੂੰ ਐਕਸਾਈਜ਼ਾਂ ਜਿਵੇਂ ਡਾਕਟਰਾਂ ਨੇ ਦੱਸੀਆਂ, ਉਹ ਐਕਸਾਈਜ਼ਾਂ ਕਰਕੇ ਉਹ ਠੀਕ ਨੌ ਬਰ ਨੌ ਹੋ ਗਏ ਸੀਗੇ।
ਅਖੀਰ ਵਾਰ ਕਦੋਂ ਮੁਲਾਕਾਤ ਹੋਈ ਜਥੇਦਾਰ ਹਵਾਰਾ ਸਿੰਘ ਜੀ ਨਾਲ?
ਨਹੀਂ, ਮੁਲਾਕਾਤ ਮੇਰੀ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ ਕਦੇ ਹੋਈ ਨਹੀਂ ਹੈਗੀ। ਪੰਦਰਾਂ ਤੋਂ ਬਾਅਦ ਜਦੋਂ ਮੈਂ ਬਾਹਰ ਆ ਗਿਆ, ਉਸ ਤੋਂ ਬਾਅਦ ਕਦੇ ਮੁਲਾਕਾਤ ਨਹੀਂ ਹੋਈ ਹੈਗੀ।
ਹੂੰ
ਮੈਸੇਜ ਕਈ ਵਾਰ ਆ ਜਾਂਦਾ, ਕਿਸੇ ਜਿਹੜੇ ਸੱਜਣ ਮਿੱਤਰ ਜਾਂਦੇ ਆ ਆਪਣਾ ਮੁਲਾਕਾਤ ਕਰਨ, ਉਹਨਾਂ ਰਾਹੀਂ ਮੈਸੇਜ ਆਉਂਦਾ, ਹੋਰ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਸਿੱਖ ਕੌਮ ਲਈ ਕੋਈ ਸੰਦੇਸ਼ ਦਿੰਦੇ ਨੇ, ਕੋਈ ਸੁਨੇਹਾ ਦਿੰਦੇ ਨੇ?
ਮੈਂ ਸੁਨੇਹਾ ਸਿੱਖ ਕੌਮ ਨੂੰ ਇਹੀ ਦਿੰਦੇ ਹਾਂ ਵੀ ਸਾਰੇ ਤੁਸੀਂ ਇਕੱਠੇ ਹੋ ਕੇ ਹੰਭਲਾ ਮਾਰੋ ਤਾਂ ਕਿ ਸਰਕਾਰਾਂ ਦੇ ਦਬਾਅ ਪਵੇ ਅਤੇ ਸਾਡੀਆਂ ਪਰੋਲਾਂ ਸ਼ੁਰੂ ਹੋਣ, ਕਿਉਂਕਿ ਇੰਨਾ ਇੰਨਾ ਸਮਾਂ ਹੋ ਗਿਆ, ਦੇਖੋ ਅਠਾਈ ਅਠਾਈ ਤੀਹ ਤੀਹ ਸਾਲ ਹੋ ਗਏ।
ਹੂੰ ਬਿਲਕੁਲ।
ਸੋ ਉਹ ਸਾਰਿਆਂ ਨੂੰ ਪਤਾ ਹੀ ਹੈ, ਇਹਦੇ ਵਿੱਚ ਤਾਂ ਕਹਿਣ ਦੀ ਲੋੜ ਨਹੀਂ ਹੈਗੀ, ਹੈ ਨਾ। ਸੋ ਇਹੀ ਚਾਹੁੰਦੇ ਨੇ ਵੀ ਸਾਰੀ ਕੌਮ ਇਕੱਠੀ ਹੋ ਕੇ ਹਾਅ ਦਾ ਨਾਅਰਾ ਮਾਰੇ, ਉਹ ਤਾਂ ਆਹੀ ਚਾਹੁੰਦੇ ਨੇਗੇ।
ਹੂੰ
ਪਰ ਅਫਸੋਸ ਦੀ ਗੱਲ ਹੈ, ਦੇਖੋ ਜਦੋਂ ਚੱਬੇ ਧਰਤੀ 'ਤੇ ਸਰਬੱਤ ਖਾਲਸਾ ਹੋਇਆ ਹੈਗਾ, ਕਿੰਨਾ ਇਕੱਠ ਸੀਗਾ।
ਬਿਲਕੁਲ।
ਅੱਜ ਇੱਥੇ ਇਕੱਠ ਤੁਸੀਂ ਦੇਖ ਲਓ ਕਿੰਨਾ ਹੈਗਾ। ਸੋ ਲੋਕ ਕਿੱਥੇ ਗਏ? ਇਹਦਾ ਮਤਲਬ ਤੁਸੀਂ ਸਿਰਫ ਉਸ ਦਿਨ ਬਣਾਉਣਾ ਹੀ ਆਉਂਦੇ ਨੇ, ਉਸ ਤੋਂ ਬਾਅਦ ਤੁਸੀਂ ਕੁਛ ਨਹੀਂ ਉਹ ਕਰਦੇ ਹੈਗੇ, ਹੈ ਨਾ।
ਹੂੰ
ਜਦੋਂ ਕਿ ਚਾਹੀਦਾ ਕੌਮ ਨੂੰ ਇੱਥੇ ਇਕੱਠੀ ਹੋ ਕੇ ਉਸੇ ਨੂੰ ਜਿਹੜੀ ਨੇ ਉੱਥੇ ਚੱਬੇ ਦੀ ਧਰਤੀ 'ਤੇ ਅਕਾਲ ਤਖਤ ਦਾ ਜਥੇਦਾਰ ਬਣਾਇਆ ਸੀਗਾ, ਉਹ ਇੱਥੇ ਹੀ ਇਕੱਠੀ ਹੁੰਦੀ।
ਬਿਲਕੁਲ।
ਇੱਥੋਂ ਦੁਬਾਰੇ ਉਹਨਾਂ ਨੂੰ ਸਰਕਾਰਾਂ ਨੇ ਦਬਾਅ ਪਾ ਕੇ ਉਹਨਾਂ ਨੂੰ ਲਿਜਾ ਕੇ ਦੁਬਾਰੇ ਅਕਾਲ ਤਖਤ 'ਤੇ ਬਿਠਾਉਂਦੇ, ਫਿਰ ਹੁੰਦਾ ਗਾ ਵੀ ਹਾਂ ਅਕਾਲ ਤਖਤ ਦਾ ਅਸੀਂ ਜਥੇਦਾਰ ਚੁਣਿਆ ਹੈਗਾ।
ਇੱਕ ਪਾਸੇ ਰਾਮ ਰਹੀਮ ਨੂੰ ਫਰਲੋ ਤੇ ਭੇਜਿਆ ਜਾਂਦਾ, ਪਰੋਲਾਂ ਦਿੱਤੀਆਂ ਜਾਂਦੀਆਂ, ਉਦੋਂ ਕਿੰਨੀ ਕੁ ਮਨ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਜਿਨ੍ਹਾਂ ਨੂੰ ਅਠਾਈ ਅਠਾਈ ਤੀਹ ਤੀਹ ਸਾਲ ਹੋ ਗਏ ਅੱਜ ਵੀ ਅੰਦਰ ਡੱਕੇ ਆ, ਜਿਨ੍ਹਾਂ ਤੇ ਬਲਾਤਕਾਰੀਆਂ ਤੇ ਕੇਸ ਹੈਗੇ ਆ ਉਹ ਸਾਲ ਬਾਅਦ ਛੇ ਮਹੀਨੇ ਬਾਅਦ ਉਹ ਫਰਲੋ ਤੇ ਆ ਜਾਂਦੇ ਆ।
ਹਾਂਜੀ ਦੇਖੋ ਭਾਈ, ਕੇਸ ਇਹੀ ਤਾਂ ਗੱਲ ਹੈ ਵੀ ਕਾਨੂੰਨ ਦੋ ਚੱਲਦੇ ਨੇਗੇ ਹਿੰਦੁਸਤਾਨ 'ਚ, ਹੈ ਨਾ। ਸਿੱਖਾਂ ਲਈ ਅਲੱਗ ਹੈ, ਬਾਕੀ ਕਾਨੂੰਨ ਉਹਨਾਂ ਲਈ ਕਾਨੂੰਨ ਅਲੱਗ ਹੈ। ਉਹਦੇ ਕੋਲ ਵੋਟ ਰਾਜ ਹੈ, ਵੋਟ ਰਾਜ ਹੈ, ਪੈਸਾ ਬਹੁਤ ਜ਼ਿਆਦਾ ਹੈ, ਪੈਸੇ ਨਾਲ ਸਭ ਕੁਝ ਚੱਲਦਾ ਗਾ। ਅਤੇ ਉੱਥੇ ਫਿਰ ਜਿਹੜੀ ਸਰ ਜਿਹੜੀ ਪਰੋਲ ਆ, ਉਹ ਤਾਂ ਸਰਕਾਰ ਨੇ ਦੇਣੀ ਹੁੰਦੀ ਹੈ। ਸਰਕਾਰ ਨੂੰ ਹੁੰਦਾ ਵੀ ਸਾਨੂੰ ਵੋਟਾਂ ਮਿਲਣਗੀਆਂ, ਸਰਕਾਰ ਕੋਈ ਓਬਜੈਕਸ਼ਨ ਕਰਦੀ ਨਹੀਂ ਗੀ, ਉਹਨੂੰ ਪਰੋਲ ਮਿਲ ਜਾਂਦੀ ਹੈ। ਕਿਉਂਕਿ ਪਰੋਲ ਦਾ ਹੱਕ ਦਾ ਹਰੇਕ ਦਾ ਜਿਹੜਾ ਕੈਦੀ ਹੈ, ਉਹਦਾ ਚਾਰ ਮਹੀਨੇ ਬਾਅਦ ਹੋਣਾ ਸ਼ੁਰੂ ਹੋ ਜਾਂਦਾ ਗਾ। ਇਹਨਾਂ ਦੀ ਪਰੋਲ 'ਤੇ ਲਿਖਿਆ ਜਾਂਦਾ ਵੀ ਅਮਨ ਅਮਾਨ ਨੂੰ ਖਤਰਾ ਗਾ, ਉੱਥੇ ਬੰਦ ਹੋ ਜਾਂਦੀ ਹੈ ਜਾ ਕੇ। ਸਿਰਫ ਇੰਨਾ ਕੁ ਫਰਕ ਹੈ। ਉਹਦੇ ਕਰਕੇ ਵੀ ਉਹਦੇ ਪਿੱਛੇ ਚਾਰ ਵੋਟਾਂ ਹੈਗੀਆਂ ਨੇ, ਇਸ ਕਰਕੇ ਸਰਕਾਰਾਂ ਉਹਨਾਂ ਨੂੰ ਢਿੱਲ ਦਿੰਦੀਆਂ ਨੇਗੀਆਂ।
ਜਦੋਂ ਸਰਕਾਰ ਅਜਿਹਾ ਕਰਦੀ ਆ, ਪੈਰੋਲ ਤੇ ਭੇਜਦੀ ਆ, ਫਿਰ ਕਿਉਂ ਇੱਦਾਂ ਸਿੱਖਾਂ ਨਾਲ ਲੱਗਦਾ ਨਹੀਂ ਫਿਰ ਗੁਲਾਮੀ ਵਾਲਾ ਅਹਿਸਾਸ ਕਰਵਾਇਆ ਜਾਂਦਾ?
ਨਹੀਂ, ਉਹ ਤਾਂ ਹੈ ਹੀ ਆ, ਤੁਸੀਂ ਜਾ ਕੇ ਪੁੱਛ ਲਓ, ਉਹ ਕਹਿੰਦੇ ਨਾ ਜੀ ਇਹ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਰੋਲ ਕੱਟ ਕੇ ਆਉਂਦਾ ਹੈਗਾ, ਵੀ ਇਹ ਸਾਡਾ ਤਾਂ ਇਹਦੇ 'ਚ ਕੋਈ ਕਸੂਰ ਹੀ ਨਹੀਂ। ਉਹ ਤਾਂ ਐਂ ਮੁੱਕਰ ਜਾਂਦੇ ਨੇ ਨਾਲ ਦੀ ਨਾਲ। ਅਤੇ ਹੁਣ ਜੇ ਤੁਸੀਂ ਉੱਪਰੋਂ ਇਸ਼ਾਰਾ ਕਰੋਗੇ ਡਿਪਟੀ ਕਮਿਸ਼ਨਰ ਨੂੰ ਤਾਂ ਤਾਂਹੀਓ ਉਹ ਬਾਹਰ ਆਊਗਾ ਉਹ, ਹੈ ਨਾ।
ਬਿਲਕੁਲ।
ਅਤੇ ਐਂ ਤਾਂ ਨਹੀਂ ਆ ਨਹੀਂ ਸਕਦਾ ਹੈਗਾ। ਅਤੇ ਹੁਣ ਜਦੋਂ ਸੀ ਐਮ ਏ ਕਹਿ ਕਹਿ ਦਿੰਦਾ ਗਾ ਵੀ ਹਾਂ ਠੀਕ ਹੈ, ਪਰੋਲ ਆਉਣੀ ਚਾਹੀਦੀ ਹੈ ਬਾਬਾ ਜੀ ਨੂੰ, ਬਾਬਾ ਜੀ ਬਾਹਰ ਆ ਰਹੇ ਨੇਗੇ, ਤੁਹਾਡੇ ਸਾਹਮਣੇ ਕਿੰਨੀ ਗਿਆਰਾਂ ਬਾਰਾਂ ਪਰੋਲਾਂ ਕੱਟ ਚੁੱਕੇ ਨੇ ਉਹ। ਸੋ ਕੋਈ ਗੱਲ ਹੀ ਨਹੀਂ ਹੈਗੀ, ਮੈਨੂੰ ਲੱਗਦਾ ਹੌਲੀ ਥੋੜ੍ਹੇ ਥੋੜ੍ਹੇ ਦਿਨਾਂ 'ਚ ਉਹਨਾਂ ਨੇ ਪੱਕੇ ਤੌਰ 'ਤੇ ਹੀ ਬਾਹਰ ਆ ਜਾਣਾ। ਏਡੇ ਸੰਗੀਨ ਜੁਰਮ ਨੇ ਜਦੋਂ ਕਿ ਉਹਦੇ 'ਤੇ, ਹੈ ਨਾ, ਅਤੇ ਬਲਾਤਕਾਰ ਦੇ ਨੇਗੇ, ਹੋਰ ਉਹਨਾਂ ਨੇ ਆਪਣੇ ਡੇਰੇ 'ਚ ਬਹੁਤ ਕੁਛ ਗਲਤ ਕੀਤਾ ਹੈਗਾ, ਪੱਤਰਕਾਰਾਂ ਦਾ।
ਪਰ ਜਿਸ ਜਿਸ ਦੇਸ਼ ਦੇ ਵਿੱਚ ਇੱਕ ਬਲਾਤਕਾਰੀ ਨੂੰ ਜੇਕਰ ਵਕੀਲ ਮਿਲ ਜੇ ਤਾਂ ਇਸ ਤੋਂ ਵੱਡਾ ਮੈਨੂੰ ਲੱਗਦਾ ਨਹੀਂ ਕਿ ਦੇਸ਼ 'ਚ ਇਨਸਾਫ ਮਿਲ ਪਾਏਗਾ ਜੀ।
ਬਿਲਕੁਲ, ਤਾਂ ਤੁਹਾਡੇ ਸਾਹਮਣੇ ਆ, ਬਿਲਕੁਲ, ਹਾਂਜੀ ਹਾਂਜੀ। ਵਕੀਲ ਵਕੀਲਾਂ ਦੀ ਫੌਜ ਜਾਂਦੀ ਹੈ, ਦੇਖੋ ਵੱਡੇ ਵੱਡੇ ਵਕੀਲਾਂ ਦੀ ਫੌਜ ਜਾਂਦੀ ਹੈ, ਠੀਕ ਹੈ ਨਾ। ਸਾਡੇ ਕੋਲ ਇੱਧਰ ਸੁਪਰੀਮ ਕੋਰਟ ਦੇ ਵਿੱਚ ਕਰਨ ਜੋਗੇ ਅਸੀਂ ਆਪਣਾ ਦੇਖਦੇ ਹਾਂ ਵੀ ਵਕੀਲ ਕਿਹੜਾ ਕਰੀਏ, ਸਾਨੂੰ ਵਕੀਲ ਨਹੀਂ ਲੱਭਦੇ ਹੈਗੇ, ਹੈ ਨਾ।
ਹੂੰ ਬਿਲਕੁਲ।
ਜੇ ਵਕੀਲ ਲੱਭ ਹੀ ਜਾਂਦੇ ਹਾਂ ਤਾਂ ਉਹ ਜਿਹੜੀ ਉਹਨਾਂ ਦੀ ਫੀਸ ਹੁੰਦੀ ਆ, ਉਹ ਫੀਸ ਨਹੀਂ ਅਸੀਂ ਦੇ ਸਕਦੇ।
ਹੂੰ
ਸੋ ਬਹੁਤ ਅੜਚਣਾਂ ਆਉਂਦੀਆਂ ਨੇ, ਕੀ ਕਰੀਏ, ਤੁਹਾਨੂੰ ਦੱਸ ਨਹੀਂ ਸਕਦੇ ਪੂਰੀ ਗੱਲਬਾਤ। ਸੋ ਕਹਿਣ ਦਾ ਮਤਲਬ ਉੱਥੇ ਤੱਕ ਪਹੁੰਚਣ ਲਈ ਸਾਨੂੰ ਬਹੁਤ ਕੁਛ ਕਰਨਾ ਪੈਂਦਾ ਗਾ। ਉਹਨਾਂ ਕੋਲ ਸਾਰਾ ਕੁਛ ਆਪਣਾ ਹੈਗਾ, ਸਾਡੇ ਕੋਲ ਅਸੀਂ ਧੜੇ 'ਚ ਵੰਡੇ ਹੋਏ ਹਾਂ।
ਹੂੰ ਬਿਲਕੁਲ
akali dal ਵਾਲੇ ਕਹਿੰਦੇ ਨਹੀਂ ਅਸੀਂ ਆਪਣੇ ਤੌਰ 'ਤੇ ਕਰਾਂਗੇ, ਹੋਰ ਜਥੇਬੰਦੀਆਂ ਕਹਿੰਦੀਆਂ ਅਸੀਂ ਆਪਣੇ ਤੌਰ 'ਤੇ ਕਰਾਂਗੇ, ਕਾਂਗਰਸ ਵਾਲੇ ਉਹ ਹੋਰ ਤਰੀਕੇ ਨਾਲ ਉਹ ਕਰਦੇ ਨੇਗੇ। ਆਪਾਂ ਤਾਂ ਇਕੱਠੇ ਹੈ ਹੀ ਨਹੀਂ ਗੇ, ਗੱਲ ਆਹ ਬਸ।
ਬਿਲਕੁਲ। ਤੁਸੀਂ ਜ਼ਿੰਦਗੀ ਦੇ ਆਪਣੇ ਬਾਰਾਂ ਸਾਢੇ ਬਾਰਾਂ ਸਾਲ ਪਹਿਲਾਂ ਜੇਲ੍ਹ ਦੇ ਵਿੱਚ ਕੱਟਤੇ, ਹੁਣ ਜੋ ਮੁੜਦੀ ਜ਼ਿੰਦਗੀ ਬਚੀ ਆ ਉਸ ਦੇ ਪਿੱਛੇ ਵੀ ਜੇਕਰ ਮੈਂ ਗੱਲ ਕਰਾਂ ਤਾਂ ਤੁਸੀਂ ਸਿੱਖ ਕੌਮ ਲਈ ਅਗਲਾ ਸੰਘਰਸ਼ ਵੀ ਹੁਣ ਸ਼ੁਰੂ ਕਰਤਾ, ਵੀਹ ਮਹੀਨੇ ਹੋ ਗਏ ਤੁਸੀਂ ਇਸੇ ਸੰਘਰਸ਼ ਨਾਲ ਚੱਲਦੇ ਪਏ ਹੋ।
ਹਾਂਜੀ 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 ਹਾਂਜੀ
ਪਰਿਵਾਰ ਨਾਲ ਫਿਰ ਕਿੰਨਾ ਕੁ ਸਮਾਂ ਬਤੀਤ ਕਰ ਪਾਉਂਦੇ ਹੋ?
ਜੀ। ਪਰਿਵਾਰ ਨਾਲ ਦੇਖੋ, ਮੈਂ ਹਫ਼ਤੇ ਕੁ ਬਾਅਦ ਜਾਇਆ ਜਾਂਦਾ ਘਰੇ, ਅਤੇ ਪਰਿਵਾਰ ਨਾਲ ਛੋਟਾ ਬ੍ਰਦਰ ਹੈਗਾ, ਉਹਦੇ ਦੋ ਬੇਟੇ ਨੇ ਅੱਗੇ।
ਹੂੰ
ਵਧੀਆ ਪਰਿਵਾਰ ਆ ਸਾਡਾ, ਛੋਟਾ ਜਿਹਾ ਪਰਿਵਾਰ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਅੱਛਾ।
ਮੈਂ ਆਪਣਾ ਵਿਆਹ ਕਰਾਇਆ ਨਹੀਂ ਗਾ, ਸੋ ਵਧੀਆ ਖੁਸ਼ੀ ਪਰਿਵਾਰ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਸੋਲਾਂ 'ਚ, ਪੰਦਰਾਂ 'ਚ। ਸੋ ਠੀਕ ਠਾਕ ਵਧੀਆ, ਮੈਂ ਹਫ਼ਤੇ ਬਾਅਦ ਘਰੇ ਜਾ ਜਾਂਦਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਪਰ ਜ਼ਿਆਦਾ ਟਾਈਮ ਮੈਂ ਆਪਣਾ ਇੱਧਰ ਹੀ ਕੱਢਦਾ ਗਾ ਆਪਣੇ, ਤਾਂ ਕਿ ਸਿੰਘ ਜਿਹੜੇ ਵੀ ਬਾਹਰ ਆ ਜਾਣ ਸਾਡੇ। ਹਾਂਜੀ ਹਾਂਜੀ।
ਹੁਣ ਕੀ ਲੱਗਦਾ ਹੈ ਕਿਸ ਤਰੀਕੇ ਨਾਲ ਆਪਾਂ ਗੱਲ ਕਰੀਏ ਕਿ ਸਰਕਾਰਾਂ ਤੇ ਅਸਰ ਪਏਗਾ, ਕਿਉਂਕਿ ਇਹ ਮੋਰਚਾ ਕਾਫੀ ਤਿੱਖਾ ਰਿਹਾ ਹੈ ਪਹਿਲੇ ਵੀ। ਇੱਥੇ ਮੌਜੂਦਾ ਜੋ ਐਮਪੀ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹ ਵੀ ਆਉਂਦੇ ਰਹੇ ਨੇ ਇੱਥੇ, ਵੱਡੀਆਂ ਵੱਡੀਆਂ ਸਰਮੌਰ ਜਥੇਬੰਦੀਆਂ ਆਉਂਦੀਆਂ ਰਹੀਆਂ ਨੇ।
ਹੂੰ ਹੂੰ
ਅੱਜ ਮੈਂ ਗੱਲ ਕਰਨਾ ਸਭ ਤੋਂ ਵੱਡੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਇਸ ਜਗ੍ਹਾ ਤੇ?
ਬਿਲਕੁਲ ਕੋਈ ਜ਼ੀਰੋ ਸਹਿਯੋਗ ਰਿਹਾ ਹੈਗਾ।
ਹੂੰ
ਇੱਕ ਸਿਰਫ ਇੱਕ ਵਾਰ ਆਏ ਨੇਗੇ ਆਪਣਾ ਹਰਜਿੰਦਰ ਸਿੰਘ ਧਾਮੀ, ਅਤੇ ਉਸ ਤੋਂ ਬਾਅਦ ਕੁਛ ਮੁੰਡੇ ਇੱਥੇ ਉਦੋਂ ਹੁੱਲੜਬਾਜ਼ੀ ਕੀਤੀ ਉਹਨਾਂ ਨੇ।
ਹੂੰ
ਉਸ ਤੋਂ ਬਾਅਦ ਨਾ ਸ਼੍ਰੋਮਣੀ ਕਮੇਟੀ ਦਾ ਕੋਈ ਮੁਲਾਜ਼ਮ, ਨਾ akali dal ਦਾ ਕੋਈ ਨੁਮਾਇੰਦਾ, ਕੋਈ ਵੀ ਨਹੀਂ ਆਇਆ ਹੈਗਾ। ਉਹਨਾਂ ਬਿਲਕੁਲ ਹੀ ਪਿੱਠ ਮੋੜ ਲਈ, ਕਹਿੰਦੇ।
ਪਰ ਕੀ ਕਾਰਨ ਜਿੱਥੇ ਸਾਰੀਆਂ ਸਰਮੌਰ ਜਥੇਬੰਦੀਆਂ ਬੈਠੀਆਂ ਨੇ, ਇੱਕ ਪਾਸੇ ਉਹ ਇੱਕ ਫਾਰਮ ਕੱਢਦੇ ਨੇ ਕਿ bandi ਸਿੰਘਾਂ ਦੀ ਰਿਹਾਈ ਲਈ ਦਸਤਾਵੇਜ਼ ਕਰਨੇ ਆ, ਫਿਰ ਉੱਥੇ ਕੀ ਫਾਇਦਾ ਜੇਕਰ ਆਪਾਂ ਇੱਥੇ ਸਾਰਿਆਂ 'ਚ ਰਲ ਕੇ ਸਹਿਯੋਗ ਨਹੀਂ ਦਿੱਤਾ?
ਹਾਂਜੀ। ਉਹ ਤਾਂ ਆਪਣਾ ਦੇਖੋ ਭਾਲ ਰਹੇ ਨੇ, ਕਹਿੰਦੇ ਨੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਉਹ ਤਾਂ ਇੱਕ bandi ਸਿੰਘਾਂ ਦਾ ਸਹਾਰਾ ਲੈ ਰਹੇ ਨੇਗੇ, ਉਹ ਤਾਂ ਡੁੱਬ ਚੁੱਕੇ ਆ ਹੁਣ, akali dal ਬਿਲਕੁਲ ਡੁੱਬ ਚੁੱਕਿਆ ਹੈਗਾ।
ਹੂੰ ਹੂੰ ਬਿਲਕੁਲ।
ਹਾਂ, ਉਹ ਸਿਰਫ ਹੁਣ ਰਾਜੋ ਪਿੱਛੇ ਜਿਹੇ ਗੁਰਦੀਪ ਖਹਿੜੇ ਨੂੰ ਉੱਥੇ ਰੱਖੜ ਪੁੰਨਿਆ ਦੇ ਮੇਲੇ 'ਤੇ ਉਹਨਾਂ ਨੇ ਟਾਈਮ ਖੁੱਲ੍ਹਾ ਸਟੇਜ 'ਤੇ ਖੁੱਲ੍ਹਾ ਦਿੱਤਾ ਹੈ ਨਾ ਉਹਨਾਂ ਨੂੰ, ਆਪ ਜੋ ਉਹਨਾਂ ਨੂੰ ਲੈਸਨ ਦਿੱਤਾ ਉਹਨਾਂ ਨੇ, ਉਹ ਪੜ੍ਹਿਆ ਉਹਨਾਂ ਨੇ ਉੱਥੇ।
ਹੂੰ ਸਟੇਜ ਤੇ, ਹਾਂ ਬਿਲਕੁਲ। ਹੂੰ ਹੂੰ
ਉਹ ਐਂ ਰਾਜੋਆਣਾ ਜਦੋਂ ਇੱਕ ਦੋ ਵਾਰ ਛੁੱਟੀ ਆਇਆ, ਉਹ ਵੀ ਉਹਦੀ ਗੱਲ ਕਰਕੇ ਗਿਆ।
ਪਰ ਲੱਗਦਾ ਨਹੀਂ ਇਸ ਤਰੀਕੇ ਨਾਲ ਜਿਸ ਸਟੇਜ ਤੇ ਖੜ੍ਹ ਕੇ ਉਹ ਬੋਲ ਰਹੇ ਆ, ਅਜਿਹਾ ਨਹੀਂ ਹੋਣਾ ਚਾਹੀਦਾ।
ਹੂੰ
ਇੱਥੇ ਜੋ sikh ਸੰਘਰਸ਼ ਚੱਲ ਰਹੇ ਨੇ, ਇੱਥੇ ਆਪਣੀ ਜੋ kaumi insaf morcha ਦੀ ਸਟੇਜ ਹੈ, ਇੱਥੇ ਖੜ੍ਹ ਕੇ ਸ਼ਾਇਦ ਜੇਕਰ ਅੱਜ ਅਪੀਲ ਕਰਦੇ ਤਾਂ ਨਾਲ ਸਿੰਘ ਹੋਰ ਖੜ੍ਹਦੇ।
ਹੂੰ ਹੂੰ ਬਿਲਕੁਲ ਖੜ੍ਹਨਾ ਸੀਗਾ।
ਹੂੰ
ਇੱਥੇ ਆਉਣ ਨੂੰ ਤਾਂ ਜਦੋਂ ਅਸੀਂ ਕਹਿ ਦਈਏ ਤਾਂ ਬਿਲਕੁਲ ਉਹ ਮਨਾ ਹੀ ਕਰ ਜਾਂਦੇ ਹਾਂ, ਕਹਿੰਦੇ ਨਾ ਜੀ ਸਾਡੀ ਤਾਂ ਅੱਗੇ ਬਿਲਕੁਲ ਪਰੋਲਾਂ ਹੀ ਬੰਦ ਹੋ ਜਾਣਗੀਆਂ, ਸਾਨੂੰ ਤਾਂ ਮੁੜ ਕੇ ਬਾਹਰ ਹੀ ਨਹੀਂ ਕੱਢਣਾ ਜੇ ਅਸੀਂ ਇੱਥੇ ਆ ਗਏ।
ਅੱਛਾ। ਹੂੰ ਹੂੰ
ਅਸੀਂ ਪਿੱਛੇ ਜਿਹੇ ਪੰਦਰਾਂ ਅਗਸਤ ਨੂੰ ਸੋਚਿਆ ਸੀਗਾ ਵੀ ਜਿਹੜੇ ਤਿੰਨ ਸਿੰਘ ਬਾਹਰ ਆਏ ਨੇਗੇ ਵੀ ਉਹਨਾਂ ਨੂੰ ਇੱਥੇ ਸਨਮਾਨਿਤ ਕਰੀਏ, ਅਤੇ ਪ੍ਰਸ਼ਾਸਨ ਨੇ ਵੀ ਕਹਿ ਤਾ ਸੀ ਵੀ ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ ਗੀ।
ਹੂੰ ਬਿਲਕੁਲ। ਹਾਂ।
ਉਹਨਾਂ 'ਚ ਕਿਸੇ ਨੇ ਆਉਣ ਦੀ ਹਾਮੀ ਨਹੀਂ ਭਰੀ ਹੈਗੀ। ਉਹਨਾਂ ਹੋਰ ਤਾਂ ਛੱਡੋ ਪਰੇ, ਕਿਸੇ ਦਾ ਇੱਥੇ ਤੱਕ ਉੱਨੀ ਮਹੀਨੇ ਹੋ ਗਏ ਕਿਸੇ bandi singh ਦਾ ਪਰਿਵਾਰ ਦਾ ਮੈਂਬਰ ਵੀ ਨਹੀਂ ਆਇਆ, ਇੱਕ ਹਵਾਰੇ ਦੇ ਪਰਿਵਾਰ ਨੂੰ ਛੱਡ ਕੇ।
ਅੱਛਾ।
ਉਹਦਾ ਦੋ ਭਰਾ ਦੋ ਵਾਰ ਬਾਹਰੋਂ ਅਮੈਰੀਕਾ ਤੋਂ ਆਇਆ, ਦੋ ਵਾਰ ਜਿੰਨੇ ਵਾਰ ਵੀ ਛੁੱਟੀ ਆਇਆ ਉਹ ਇੱਥੇ ਆਪਣਾ ਉਹਦਾ ਵੀਜ਼ਾ ਲੱਗਿਆ ਹੈਗਾ, ਉਹ ਹਰ ਰੋਜ਼ ਇੱਥੇ ਹਾਜ਼ਰੀ ਲਾਉਂਦਾ ਰਿਹਾ ਹੈਗਾ।
ਪਰ ਅਜਿਹਾ ਫਿਰ ਕਿਵੇਂ ਆਸ ਕਰਦੇ ਆ ਕਿ ਬਾਕੀ bandi singh ਰਿਹਾ ਹੋ ਜਾਣਗੇ, ਜਦੋਂ ਜੋ bandi singh ਆਏ ਨੇ ਉਹ ਹੀ ਨਹੀਂ ਆਪਣਾ ਸਾਥ ਦੇ ਰਹੇ, ਫਿਰ ਕਿਵੇਂ ਆਸ ਕਰਦੇ?
ਨਹੀਂ, ਅਸੀਂ ਤਾਂ ਦੇਖੋ ਕੱਲ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੇ ਹਾਂ। ਉਹ ਅਸੀਂ ਉਹਨਾਂ ਤੋਂ ਨਾ ਪੁੱਛ ਕੇ ਮੋਰਚਾ ਲਾਇਆ ਹੈਗਾ, ਨਾ ਕੁਛ ਕਰਨਾ, ਤਾਂ ਸਾਡੀ ਆਪਣੀ ਅੰਦਰੋਂ ਉਹ ਹੈ ਨਾ ਵੀ ਹਾਂ ਇਹ ਇੰਨੇ ਇੰਨੇ ਸਾਲ ਹੋ ਗਏ ਬੈਠੇ, ਇਹਨਾਂ ਨੂੰ ਕਢਾਉਣਾ ਬਾਹਰ।
ਹੂੰ ਬਿਲਕੁਲ।
ਗੱਲ ਇਹ ਨਹੀਂ ਹੈਗੀ ਵੀ ਅਸੀਂ ਇਹਨਾਂ ਇਹਨਾਂ ਤੋਂ ਕੋਈ ਇਜਾਜ਼ਤ ਵੀ ਨਹੀਂ ਅਸੀਂ ਕਿਸੇ ਤੋਂ ਲਈ।
ਹੂੰ
ਠੀਕ ਹੈ, ਜੋ ਸਾਡੇ ਆਪਣਾ ਅਸੀਂ ਬਹਿ ਕੇ ਫੈਸਲਾ ਕੀਤਾ, ਉਸ ਹਿਸਾਬ ਨਾਲ ਅਸੀਂ ਮੋਰਚਾ ਲਾਇਆ ਹੈਗਾ। ਮੋਰਚਾ ਲਾ ਕੇ ਇਹੀ ਰਾਹ ਬਚਿਆ ਸੀ ਸਾਡੇ ਕੋਲ, ਹੁਣ ਰਾਹ ਹੀ ਨਹੀਂ ਸੀ ਕੋਈ ਹੋਰ ਵੀ।
ਰਾਜੋਆਣਾ ਸਾਹਿਬ ਦੀ ਗੱਲ ਕਰਾਂ, ਉਹਨਾਂ ਨੇ ਕਿਹਾ ਕਿ ਮੈਨੂੰ ਲੋੜ ਨਹੀਂ ਕਿਸੇ ਚੀਜ਼ ਦੀ, ਸ਼੍ਰੋਮਣੀ ਕਮੇਟੀ ਨੇ ਵੀ ਜੋ ਸਹਿਯੋਗ ਕੀਤਾ, ਕਹਿੰਦੇ ਨਹੀਂ ਮੈਨੂੰ ਨਹੀਂ ਚਾਹੀਦਾ ਕੁਛ।
ਉਹਨਾਂ ਦੀ ਤਾਂ ਗੱਲ ਹੀ ਕੁਛ ਹੋਰ ਆ, ਉਹਨਾਂ ਦਾ ਆਪਾਂ ਨਾ ਉਹ ਜੋ ਕਰਦੇ ਨੇ ਠੀਕ ਕਰਦੇ ਨੇ, ਜੋ ਕੁਛ ਹੈਗਾ ਠੀਕ ਹੈ। ਸੋ ਵੱਡੀ ਕੁਰਬਾਨੀ ਹੈ ਉਹਨਾਂ ਦੀ, ਅਸੀਂ ਸਤਿਕਾਰ ਕਰਦੇ ਹਾਂ।
ਹੂੰ
ਉਹ ਤਾਂ ਸਾਨੂੰ ਵੀ ਕਈ ਵਾਰ ਗਲਤ ਕਹਿ ਜਾਂਦੇ ਨੇ, ਅਸੀਂ ਤਾਂ ਫਿਰ ਵੀ ਕਦੇ ਗੁੱਸਾ ਨਹੀਂ ਕਰਦੇ ਹੈਗੇ, ਕੋਈ ਗੱਲ ਨਹੀਂ, ਜਿਵੇਂ ਹੁੰਦਾ ਠੀਕ ਹੈ।
ਧੰਨਵਾਦ।
ਹਾਂਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਿਲਕੁਲ, ਇਸ kaumi insaf morcha ਦੇ ਵਿੱਚ ਪਹੁੰਚੇ ਸੀਗੇ ਕਰੀਬ ਵੀਹ ਮਹੀਨੇ ਹੋ ਚੁੱਕੇ ਆ ਇਸ kaumi insaf morcha ਦੇ ਵਿੱਚ ਅਲੱਗ-ਅਲੱਗ ਸਰਮੌਰ ਜਥੇਬੰਦੀਆਂ ਨੂੰ ਸ਼ਮੂਲੀਅਤ ਕਰਦਿਆਂ ਹੋਇਆ, ਪਰ ਸਵਾਲ ਜ਼ਰੂਰ ਵੱਡੇ ਖੜੇ ਹੋ ਰਹੇ ਨੇ, ਕਿਉਂਕਿ ਮੌਜੂਦਾ ਸਰਕਾਰ ਦੀ ਜੇਕਰ ਗੱਲ ਕਰਾਂ ਤਾਂ ਇਹ ਉਹੀ ਸਰਕਾਰ ਆ ਜਦੋਂ ਇਸਨੇ ਸੱਤਾ ਦੇ ਵਿੱਚ ਆਉਣਾ ਸੀ, ਕਈ ਵਾਅਦੇ ਆਮ ਲੋਕਾਂ ਦੇ ਨਾਲ ਕੀਤੇ ਗਏ ਸੀਗੇ, ਜਿਵੇਂ ਵੀਆਈਪੀ ਕਲਚਰ ਦੀ ਗੱਲ ਕਰਾਂ ਉਹ ਨਹੀਂ ਹੋਵੇਗਾ, ਪਰ ਅਜਿਹਾ ਲੋਕ ਖੁਦ ਦੇਖ ਰਹੇ ਨੇ, ਢਾਈ ਸਾਲ ਕਰੀਬ ਹੋ ਚੁੱਕੇ ਨੇ, ਅਜਿਹਾ ਲੋਕਾਂ ਨੇ ਦੇਖ ਲਿਆ ਕਿ ਕਿੰਨਾ ਕਿ ਧਰਨੇ ਮੁਕਤ ਜਿਹੜਾ ਪੰਜਾਬ ਚੱਲ ਰਿਹਾ, ਰੰਗਲਾ ਪੰਜਾਬ ਕਿੰਨਾ ਕੁ ਬਣਾਇਆ ਜਾ ਰਿਹਾ, ਸੋ ਉਹ ਸਭ ਲੋਕੀ ਜਾਣਦੇ ਨੇ। ਇੱਕ ਬਟਨ ਦੱਬ ਕੇ ਜ਼ਰੂਰ ਆਪਾਂ ਬਾਨਵੇਂ ਐਮ ਐਲ ਏ ਤਾਂ ਜ਼ਰੂਰ ਜਿਤਾਏ ਨੇ, ਪਰ ਅੱਜ ਤੱਕ ਕੋਈ ਵੀ ਬਾਨਵੇਂ ਐਮ ਐਲ ਏਆਂ ਵਿੱਚੋਂ ਇੱਥੇ ਇਹਨਾਂ ਦੀ ਸਾਰ ਲੈਣ ਕੋਈ ਨਹੀਂ ਪਹੁੰਚਿਆ। ਪਰ ਹੁਣ ਜੇਕਰ ਗੱਲ ਕਰ ਲਈਏ ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇਹ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ। ਹਰ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਸਿੰਘਾਂ ਦੇ ਮੋਰਚੇ ਜਿਹੜੇ ਨੇ ਉਹ ਲੱਗੇ ਨੇ, ਲੰਗਰ ਜਿਹੜੇ ਨੇ ਉਹ ਚੌਵੀ ਘੰਟੇ ਇੱਥੇ ਤਿਆਰ ਬਰ ਤਿਆਰ ਰਹਿੰਦੇ ਨੇ ਤੇ ਫੌਜਾਂ ਇੱਥੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ ਨੇ। ਸੋ ਇਹ ਲਗਾਤਾਰ ਇਹ ਸੰਘਰਸ਼ ਇੱਦਾਂ ਹੀ ਚੱਲਣ ਵਾਲਾ ਜਦੋਂ ਤੱਕ ਆਪਣੇ bandi singh ਜਿਹੜੇ ਨੇ ਉਹ ਰਿਹਾ ਹੀ ਨਹੀਂ ਹੁੰਦੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਮੋਹਾਲੀ।